ਧਰਨੇ ਦੀ ਇਜਾਜ਼ਤ, ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਧਰਨੇ ਦੇ ਮੱਦੇਨਜ਼ਰ chandigarh ਸੁਰੱਖਿਆ ਪੁਖਤ ਕੀਤੀ ਗਈ ਹੈ, ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਮੁਹਾਲੀ chandigarh ਬਾਰਡਰ ਪੂਰੀ ਤਰੀਕੇ ਨਾਲ ਸੀਲ ਕੀਤਾ ਗਿਆ ਹੈ। ਦੋ ਹਜ਼ਾਰ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ, ਅਠਾਰਾਂ ਐਂਟਰੀ ਪੁਆਇੰਟਸ ਨੂੰ ਸੀਲ ਕੀਤਾ ਗਿਆ ਹੈ। ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤੇ ਮੁਹਾਲੀ chandigarh ਬਾਰਡਰ ਤੇ ਵੀ ਪੁਲਿਸ ਦਾ ਸਖਤ ਪਹਿਰਾ ਹੈ। ਹਰ ਆਉਣ ਜਾਣ ਵਾਲੀ ਗੱਡੀਆਂ ਦੀ ਪੂਰੀ ਗਹਿਨਤਾ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਦੋ ਹਜ਼ਾਰ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ। chandigarh ਪੁਲਿਸ ਨੇ ਕਈ ਰੂਟਸ ਡਾਈਵਰਟ ਵੀ ਕੀਤੇ ਨੇ। rajewal ਸਮੇਤ SKM ਦੇ ਕਈ ਲੀਡਰਸ ਹਿਰਾਸਤ 'ਚ ਵੀ ਲਏ ਗਏ ਨੇ। ਹਾਲਾਂਕਿ ਜੋਗਿੰਦਰ ਸਿੰਘ ugrahan ਦੇ ਵੱਲੋਂ ਤਮਾਮ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਟਰੈਕਟਰ ਟਰਾਲੀਆਂ 'ਚ ਭਰ ਕੇ ਜ਼ਿਆਦਾ ਤੋਂ ਜ਼ਿਆਦਾ ਜੋ ਕਿਸਾਨ ਨੇ ਉਹ chandigarh ਵੱਲ ਕੂਚ ਕਰਨ। ਇਸ ਸਭ ਦੇ ਚਲਦੇ ਵੱਖ-ਵੱਖ ਥਾਵਾਂ ਤੇ ਜੋ ਪੁਲਿਸ ਦੇ ਵੱਲੋਂ ਨਫਰੀ ਵਧਾਈ ਗਈ ਹੈ, ਜਿੰਨੇ ਵੀ chandigarh ਦੇ ਨਾਲ ਲੱਗਦੇ ਬਾਰਡਰ ਏਰੀਆਜ਼ ਨੇ ਉਹਨਾਂ ਨੂੰ ਸੀਲ ਕੀਤਾ ਗਿਆ, ਹੈਵੀ ਬੈਰੀਕੇਡਿੰਗ ਕੀਤੀ ਗਈ ਹੈ, ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ, ਪਰ ਵੱਡੇ ਪੱਧਰ ਤੇ ਟ੍ਰੈਫਿਕ ਨਜ਼ਰ ਆ ਰਹੀ ਹੈ। ਇੱਕ ਤੋਂ ਡੇਢ ਕਿਲੋਮੀਟਰ ਤੱਕ ਲੰਬੇ ਲੰਬੇ ਟ੍ਰੈਫਿਕ ਜਾਮ ਵੇਖਣ ਨੂੰ ਮਿਲ ਰਹੇ ਨੇ। ਜੋ ਲੋਕ ਨੇ ਕੰਮਾਂ ਕਾਜਾਂ ਦੇ ਲਈ chandigarh ਜਿਹਨਾਂ ਨੂੰ ਆਉਣਾ ਪੈਂਦਾ ਹੈ, ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
दुख की बात, आप देखिए किस तरह से इतिहास अपने आप को दोहरा रहा है। देश की मोदी सरकार हमें देश की राजधानी में नहीं जाने दे रही और हमारे राज्य की Bhagwant Mann सरकार दूसरे किसानों को राज्य की राजधानी में नहीं जाने दे रही। तो मैं बोलता किसानों कब जागोगे? ये देख लो किस तरह का केंद्र वाले बोलते हैं कि दिल्ली में अगर आ, आप आएंगे तो दिल्ली का नुकसान हो जाएगा। Bhagwant Mann जी बोल रहे हैं अगर आप chandigarh में आ जाएंगे तो आप नुकसान कर देंगे। तो दो राजधानियां, राज्य की राजधानी हमारी chandigarh है और देश की राजधानी दिल्ली है, और दोनों सरकारें हमें राजधानियों में जाके प्रदर्शन नहीं करने दे रही। तो मैं कहता हूं किसान मजदूर से आपको जागना पड़ेगा, इस बात का जवाब देना पड़ेगा।
ਇਹ ਮੂਵਮੈਂਟ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਅਸੀਂ ਜ਼ਿਕਰ ਕਰੀਏ ਤੇ ਮੁਕਤਸਰ ਸਾਹਿਬ 'ਚ ਟਰੈਕਟਰ ਟਰਾਲੀਆਂ ਰੋਕ ਦਿੱਤੀਆਂ ਗਈਆਂ ਨੇ, ਕਿਸਾਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ ਪੁਲਿਸ ਦੇ ਵੱਲੋਂ ਤੇ chandigarh ਪੁਲਿਸ ਦੇ ਵੱਲੋਂ ਵੀ ਨਫਰੀ ਆਪਣੀ ਵਧਾ ਦਿੱਤੀ ਗਈ ਹੈ। chandigarh ਪੁਲਿਸ ਕਾਫੀ ਜੋ ਹੈ ਉਹ ਚਾਕ ਨਜ਼ਰ ਆ ਰਹੀ ਹੈ, ਜਿਸ ਸਭ ਦੇ ਚਲਦੇ ਵੱਖ-ਵੱਖ ਥਾਵਾਂ ਤੇ ਐਂਟਰੀ ਪੁਆਇੰਟ ਸੀਲ ਕੀਤੇ ਗਏ ਨੇ। ਕਿਸਾਨਾਂ ਨੂੰ chandigarh 'ਚ ਧਰਨੇ ਦੀ ਇਜਾਜ਼ਤ ਨਹੀਂ ਦਿੱਤੀ ਗਈ। ਹਾਲਾਂਕਿ ਐਲਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ, SKM ਦੇ ਵੱਲੋਂ ਕਈ ਦਿਨ ਪਹਿਲਾਂ ਹੀ ਕੀਤਾ ਗਿਆ ਸੀ ਤੇ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਤਸਵੀਰਾਂ ਆ ਰਹੀਆਂ ਨੇ ਕਿਸ ਤਰੀਕੇ ਨਾਲ ਜੋ ਆਮ ਪਬਲਿਕ ਹੈ ਉਸ ਨੂੰ ਕਿਤੇ ਨਾ ਕਿਤੇ ਜੋ ਹੈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਆਮ ਪਬਲਿਕ ਕਿਤੇ ਨਾ ਕਿਤੇ ਹੈਰਸ ਹੋ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਪਟਿਆਲਾ ਤੋਂ ਲਾਈਵ ਜੁੜੇ ਹੋਏ ਨੇ। ਮਨੋਜ, ਕਿਸਾਨਾਂ ਦਾ chandigarh ਕੂਚ ਦਾ ਐਲਾਨ, ਇਸ ਸਭ ਦੇ ਵਿਚਾਲੇ ਅਸੀਂ ਪਟਿਆਲਾ ਦਾ ਹਾਲ ਜਾਨਣਾ ਚਾਹਾਂਗੇ। ਕੀ ਪਟਿਆਲਾ 'ਚ ਕਿਸਾਨਾਂ ਦੀ ਮੂਵਮੈਂਟ ਵੇਖਣ ਨੂੰ ਮਿਲੀ ਹੁਣ ਤੱਕ?
ਜੀ ਸਰਬਜੋਤ, ਮੈਂ ਦੱਸ ਦਿਆਂ ਕਿ ਮੈਂ ਇਸ ਵੇਲੇ ਪਟਿਆਲਾ ਸੰਗਰੂਰ ਨੈਸ਼ਨਲ ਹਾਈਵੇ ਦਾ ਜਿਹੜਾ ਮਹਿਮੂਦਪੁਰ ਪਿੰਡ ਹੈ ਉੱਥੇ ਮੌਜੂਦ ਆ। ਮਹਿਮੂਦਪੁਰ ਖਾਸ ਕਰਕੇ ਇਸ ਕਰਕੇ ਕਿ ਇੱਥੇ ਕਈ ਪੁਆਇੰਟ ਜੁੜਦੇ ਨੇ, ਚਾਹੇ ਨਾਭੇ ਦੀ ਰੋਡ ਹੋਵੇ, ਬਠਿੰਡੇ ਤੋਂ ਜਿੰਨੀ ਟ੍ਰੈਫਿਕ ਆਉਣੀ ਹੈ ਜਾਂ ਸਮਾਣਾ ਸਾਈਡ ਤੋਂ ਜਿਹੜੇ ਪਿੰਡਾਂ ਦੇ ਰਸਤੇ ਨੇ ਇੱਥੇ ਆ ਕੇ ਜੁੜਦੇ ਨੇ, ਤੇ ਇਸੇ ਕਰਕੇ ਇੱਥੇ ਭਾਰੀ ਪੁਲਿਸ ਬਲ ਤਾਇਨਾਤ ਕੀਤਾ। ਤਸਵੀਰਾਂ ਦਿਖਾ ਦਿਆਂ ਤੁਹਾਨੂੰ ਕਿ ਪਿੱਛੇ
ਮਨੋਜ, ਤੁਹਾਡੀ ਆਵਾਜ਼ ਨਹੀਂ ਆ ਪਾ ਰਹੀ।
ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਲਾਈਵ ਤਸਵੀਰਾਂ ਪਟਿਆਲਾ ਤੋਂ, ਕਿਸ ਤਰੀਕੇ ਨਾਲ ਪੁਲਿਸ ਦੇ ਵੱਲੋਂ ਇੱਥੇ ਵੀ ਹੈਵੀ ਬੈਰੀਕੇਡਿੰਗ ਕੀਤੀ ਗਈ ਹੈ। ਮਨੋਜ, ਤੁਹਾਡੀ ਮੈਨੂੰ ਤੁਹਾਡੀ ਆਵਾਜ਼ ਆ ਪਾ ਰਹੀ ਹੈ?
ਜੀ ਬਿਲਕੁਲ ਜੀ,
ਜੀ ਜੀ ਜੀ
ਜੀ ਬਿਲਕੁਲ ਆ ਰਹੀ ਹੈ ਮੈਨੂੰ ਤੁਹਾਡੀ ਆਵਾਜ਼। ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
ਜੀ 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 ਮਨੋਜ, ਤੁਸੀਂ ਆਪਣੀ ਗੱਲ ਕੰਪਲੀਟ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਸਰਬਜੋਤ, ਮੈਂ ਤਸਵੀਰਾਂ ਇੱਕ ਵਾਰੀ ਫੇਰ ਜੀ ਬਿਲਕੁਲ ਮੈਂ ਦੱਸਾਂ ਸਰਬਜੋਤ ਕਿ ਪਿੱਛੇ ਭਾਰੀ ਪੁਲਿਸ ਵਾਲਾ ਜਿਹੜਾ ਤਾਇਨਾਤ ਕੀਤਾ ਗਿਆ, ਹਰ ਵਾਹਨ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਜਾਂ ਹੋਰ ਪੁਲਿਸ ਅਫਸਰ ਨੇ ਉਹ ਤੇ ਤਾਇਨਾਤ ਨੇ। ਤੇ ਐਸਐਸਪੀ, ਸਾਡੀ ਹੁਣ ਜਿਹੜੀ ਜਾਣਕਾਰੀ ਮਿਲੀ ਹੈ, ਜਿਹੜੇ ਐਸਐਸਪੀ ਨੇ ਉਹਨਾਂ ਦੇ ਵੱਲੋਂ ਧਰੇੜੀ ਜੱਟਾ ਟੋਲ ਪਲਾਜ਼ਾ chandigarh ਨੂੰ ਜਾਣ ਵਾਲੇ ਉੱਥੇ ਵੀ ਚੈਕਿੰਗ ਦੀ ਨਿਗਰਾਨੀ ਕੀਤੀ ਜਾਊਗੀ। ਤੇ ਦੂਜੇ ਪਾਸੇ ਤੁਹਾਨੂੰ ਇੱਕ ਵਾਰੀ ਫੇਰ ਤਸਵੀਰਾਂ ਦਿਖਾ ਦਿਆਂ ਕਿ ਇਹ ਜਿਹੜੀ ਬੱਸ ਆ ਰਹੀ ਹੈ ਇਸ ਨੂੰ ਵੀ ਰੋਕਿਆ ਗਿਆ ਸੀਗਾ ਕਿ ਕਿਤੇ ਜਿਹੜੇ ਕਿਸਾਨ ਨੇ ਉਹ ਇਸ ਬੱਸ ਦੇ ਵਿੱਚ ਨਾ ਹੋਣ, ਪਰ ਆਮ ਇੱਕ ਤਰ੍ਹਾਂ ਬੱਸ ਹੈ ਕਿ ਲੋਕਲ ਸਵਾਰੀਆਂ ਹੁੰਦੀਆਂ ਨੇ, ਉਸ ਬੱਸ ਨੂੰ ਲੰਘਾ ਦਿੱਤਾ ਗਿਆ। ਪਰ ਤੁਸੀਂ ਵੇਖੋ ਕਿ ਟਰੱਕਾਂ ਵੀ, ਜੀਪਾਂ ਵੀ, ਜਿੰਨੇ ਵੀ ਵਾਹਨ ਆ ਰਹੇ ਨੇ ਸਰਬਜੋਤ, ਉਹਨਾਂ ਨੂੰ ਬਕਾਇਦਾ ਚੈੱਕ ਕਰਨ ਤੋਂ ਬਾਅਦ ਹੀ ਪੁਲਿਸ ਦੇ ਵੱਲੋਂ ਜਾਣ ਦਿੱਤਾ ਜਾ ਰਿਹਾ। ਦੂਜੇ ਪਾਸੇ ਤੁਹਾਨੂੰ ਇੱਕ ਹੋਰ ਤਸਵੀਰ ਦਿਖਾ ਦਿਆਂ ਕਿ ਇਹ ਮਿੱਟੀ ਦੇ ਭਰੇ ਹੋਏ ਜਿਹੜੇ ਟਿੱਪਰ ਨੇ ਉਹ ਲਗਾ ਦਿੱਤੇ ਗਏ ਨੇ। ਉਹਦਾ ਕਾਰਨ ਇਹੀ ਹੁੰਦਾ ਸਰਬਜੋਤ ਕਿ ਜੇਕਰ ਕਿਸਾਨ ਕੋਈ ਪ੍ਰਦਰਸ਼ਨ ਕਰਦੇ ਨੇ, ਭਾਰੀ ਗਿਣਤੀ ਚ ਆਉਂਦੇ ਨੇ, ਤਾਂ ਇਹ ਜਿਹੜਾ ਟਿੱਪਰ ਲਗਾਏ ਗਏ ਨੇ ਇਹਨਾਂ ਟਿੱਪਰਾਂ ਨੂੰ ਸੜਕ ਦੇ ਵਿਚਾਲੇ ਲਗਾ ਦਿੱਤਾ ਜਾਵੇ ਸੁਰੱਖਿਆ ਦੇ ਤੌਰ ਤੇ। ਸੋ ਪਟਿਆਲਾ ਪੁਲਿਸ ਦੀ ਵੱਡੀ ਨਾਕੇਬੰਦੀ।
ਜੀ ਮਨੋਜ, ਬਹੁਤ ਬਹੁਤ ਸ਼ੁਕਰੀਆ, ਪਰ ਤੁਸੀਂ ਸਾਨੂੰ ਤਸਵੀਰਾਂ ਐਜ਼ it is ਵਿਖਾਉਂਦੇ ਰਹੋ ਕਿਉਂਕਿ ਪੁਲਿਸ ਦੇ ਵੱਲੋਂ ਹੈਵੀ ਡਿਪਲੋਇਮੈਂਟ ਕੀਤੀ ਗਈ ਹੈ, ਭਾਰੀ ਪੁਲਿਸ ਬਲ ਮੌਕੇ ਤੇ ਤੈਨਾਤ ਹੈ, ਮਿੱਟੀ ਦੇ ਟਿੱਪਰ ਲਗਾਏ ਗਏ ਨੇ ਤਾਂ ਜੋ ਜੇ ਕਿਸਾਨ chandigarh ਕੂਚ ਦੀ ਕੋਸ਼ਿਸ਼ ਵੀ ਕਰਨ ਤੇ ਉਹਨਾਂ ਨੂੰ ਉੱਥੇ ਹੀ ਰੋਕਿਆ ਜਾ ਸਕੇ। ਤਸਵੀਰਾਂ ਮਨੋਜ ਤੁਸੀਂ ਸਾਨੂੰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਮਨੋਜ ਰਾਠੀ ਦਾ, ਬੁੜੈਲ ਜੇਲ ਰੋਡ ਸੈਕਟਰ ਪੰਜਾਹ chandigarh ਤੋਂ ਲਾਈਵ ਸਾਡੇ ਨਾਲ ਜੁੜੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ ਇੱਥੇ ਕੀ ਕੁਝ ਸਥਿਤੀ, ਕੀ ਇੱਥੇ ਕਿਸੇ ਵੀ ਤਰੀਕੇ ਦੀ ਕਿਸਾਨ ਦੀ ਮੂਵਮੈਂਟ ਵੇਖਣ ਨੂੰ ਮਿਲੀ? ਹਾਲਾਂਕਿ ਦੂਸਰੇ ਪਾਸੇ ਪੁਲਿਸ ਦੀ ਨਫਰੀ।
ਦੇਖੋ ਸਰਬਜੋਤ, ਹਜੇ ਫਿਲਹਾਲ ਕਿਸਾਨਾਂ ਦੀ ਕੋਈ ਮੂਵਮੈਂਟ ਜ਼ਰੂਰ ਨਹੀਂ ਦੇਖਣ ਨੂੰ ਮਿਲ ਰਹੀ ਹੈ, ਲੇਕਿਨ ਦੂਜੇ ਪਾਸੇ ਪੁਲਿਸ ਦਾ ਜਿਹੜਾ ਐਕਸ਼ਨ ਹੈ ਜਾਂ ਪੁਲਿਸ ਦਾ ਜਿਹੜਾ ਪਲਾਨ ਤਿਆਰ ਕੀਤਾ ਸੀਗਾ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ। ਇਹ ਬਹੁਤ ਹੀ ਇੰਪੋਰਟੈਂਟ ਐਂਟਰੀ ਪੁਆਇੰਟ ਹੈ, ਐਂਟਰੀ ਤੇ ਐਗਜ਼ਿਟ ਪੁਆਇੰਟ ਹੈ। ਇਹ chandigarh ਤੇ ਪੰਜਾਬ ਨੂੰ ਜੋੜਦਾ ਹੈ ਬੜੈਲ ਜੇਲ ਰੋਡ ਸੈਕਟਰ ਪੰਜਾਹ ਦਾ। ਇਹਦੇ ਵਿੱਚ ਦੋਵੇਂ ਪਾਸੇ ਦੇਖੋ, ਐਂਟਰੀ ਜੇਕਰ ਕੋਈ chandigarh ਐਂਟਰ ਹੋ ਰਿਹਾ ਹੈ, ਕਿਉਂਕਿ ਹੁਣ ਇਸ ਟਾਈਮ ਦੀ ਅਸੀਂ ਗੱਲ ਕਰ ਲਈਏ ਆਫਿਸਿਸ ਦਾ ਟਾਈਮ ਹੈ, ਇਸ ਕਰਕੇ ਕਾਫੀ ਰਸ਼ ਹੈ, ਹੈਵੀ ਰਸ਼ ਹੈ ਔਰ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਕਿ ਕਿਸੇ, ਹੁਣ ਤੁਸੀਂ ਦੇਖੋ ਕਿ ਕੋਸ਼ਿਸ਼ ਅਸੀਂ ਕਰ ਰਹੇ ਗਰਾਊਂਡ ਜ਼ੀਰੋ ਤੇ ਔਰ ਲੋਕਾਂ ਨੂੰ ਵੀ ਇਹ ਜਿਹੜੀ ਹੈਗੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਪੁਲਿਸ ਵੱਲੋਂ ਵੀ, ਟ੍ਰੈਫਿਕ ਪੁਲਿਸ ਵੱਲੋਂ ਵੀ ਕਿ ਕਿੱਥੇ ਕਿੱਥੇ ਰਸ਼ ਹੋ ਸਕਦਾ, ਕਿੱਥੇ ਕਿੱਥੇ ਬੈਰੀਕੇਡਿੰਗ ਨੇ, ਕਿੱਥੇ ਕਿੱਥੇ ਸੀਲ ਜਿਹੜਾ ਹੈਗਾ ਉਹ ਕੀਤਾ ਹੋਇਆ। ਇਸ ਕਰਕੇ ਲੋਕੀ ਜਾਮ 'ਚ ਨਾ ਫਸਣ,
ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਰੋਡਸ ਨੂੰ ਤੁਸੀਂ ਅਡਾਪਟ ਕਰੋ, ਕਿਉਂਕਿ ਅੱਜ ਦਾ ਦਿਨ ਪੂਰਾ ਦਿਨ, ਇਹ ਨਹੀਂ ਕਿ ਅੱਜ ਥੋੜੀ ਦੇਰ ਤੱਕ, ਅੱਜ ਪੂਰਾ ਦਿਨ ਇਸੇ ਤਰ੍ਹਾਂ ਜਾਮ ਰਹਿਣ ਵਾਲਾ। ਔਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇੱਕ ਇੱਕ ਗੱਡੀ ਨੂੰ ਪ੍ਰੋਪਰ ਚੈੱਕ ਕੀਤਾ ਜਾ ਰਿਹਾ ਹੈ ਜਿਹੜੀ ਪੰਜਾਬ ਤੋਂ ਹੁੰਦੀ ਹੋਈ chandigarh ਐਂਟਰ ਹੋ ਰਹੀ ਹੈ। ਔਰ ਲੰਬੀ ਲੰਬੀ ਕਤਾਰਾਂ ਗੱਡੀਆਂ ਦੀ ਤੁਸੀਂ ਵੇਖ ਰਹੇ ਹੋ, ਲੰਬੀ ਲੰਬੀ ਜਿਹੜੀ ਕਤਾਰਾਂ ਨੇ ਉਹ ਇਸੇ ਕਰਕੇ ਨੇ ਕਿਉਂਕਿ ਇੱਥੇ ਪੂਰੀ ਬੈਰੀਕੇਟਿੰਗ ਲਾ ਕੇ ਇਸ ਨੂੰ ਪੂਰਾ ਬਿਲਕੁਲ ਛੋਟਾ ਕੀਤਾ ਹੋਇਆ ਤਾਂ ਕਿ ਕੋਈ ਟਰੈਕਟਰ ਟਰਾਲੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੱਡੀ ਗੱਡੀ 'ਚ ਐਂਟਰ ਨਾ ਹੋਣ। ਜਾਂ ਦੇਖੋ, ਮਕਸਦ ਇਹੀ ਹੈ ਕਿ chandigarh ਐਂਟਰ ਨਹੀਂ ਹੋਣ ਦਿੱਤਾ ਜਾਏਗਾ। ਜੋ ਵੀ ਪ੍ਰਦਰਸ਼ਨਕਾਰੀ ਨੇ, ਜੋ ਵੀ ਕਿਸਾਨ ਇੱਥੇ ਟਰੈਕਟਰ ਟਰਾਲੀ ਨੂੰ ਲੈ ਕੇ ਆਉਣ ਦੀ ਗੱਲ ਕੀਤੀ ਗਈ ਸੀ, ਫਿਲਹਾਲ ਪੁਲਿਸ ਵੱਲੋਂ ਜਿਹੜੀ ਵੀ ਆਪਸੀ ਬਰੀਫਿੰਗ ਹੋਈ ਹੈ, ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਬਰੀਫਿੰਗ ਕੀਤੀ ਹੈ, ਉਹਦੇ ਵਿੱਚ ਬੜਾ ਹੀ ਕਲੀਅਰ ਕਿਹਾ ਗਿਆ ਹੈ ਕਿ ਜਿੰਨੇ ਵੀ ਕਰੀਬ ਅਠਾਰਾਂ ਐਂਟਰੀ ਪੁਆਇੰਟਸ ਨੇ ਜਿੱਥੇ ਇਹ ਪੂਰੀ ਸਖਤੀ ਕੀਤੀ ਹੈ ਬੈਰੀਕੇਟਿੰਗ ਲਾ ਕੇ। ਹੁਣ ਤੁਸੀਂ ਦੇਖੋ ਤਸਵੀਰਾਂ ਕਿ ਸਵੇਰ ਤੋਂ ਹੀ ਹੁਣ ਗੱਡੀਆਂ ਦੀ ਜਿਹੜੀ ਆਵਾਜਾਈ ਹੈ, ਉਹਨਾਂ ਦੀ ਜਿਹੜੀ ਗਤੀ ਹੈ ਉਹ ਧੀਮੀ ਹੋਈ ਹੈ। ਉਹਦਾ ਕਾਰਨ ਕੀ ਹੈ ਕਿ ਦੋਵੇਂ ਪਾਸੇ ਦੋਵੇਂ ਪਾਸੇ ਜਿਹੜਾ ਐਂਟਰੀ ਵੀ ਤੇ ਐਗਜ਼ਿਟ ਵੀ ਕਾਫੀ ਜ਼ਿਆਦਾ ਇੱਥੇ ਸਖਤੀ ਕੀਤੀ ਹੋਈ ਹੈ ਔਰ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਲੇਕਿਨ ਖਾਸ ਤੌਰ ਤੇ ਟਰੈਕਟਰ ਟਰਾਲੀਆਂ ਨੂੰ ਤਾਂ ਪੂਰੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ ਹੈ। ਕੋਈ ਵੱਡੀ ਗੱਡੀਆਂ ਜਿਹੜੇ ਜਾਂ ਫਿਰ ਟਰੱਕ ਦੇ ਵਿੱਚ ਕੋਈ ਸਮਾਨ ਹੈ ਕਿਸੇ ਤਰ੍ਹਾਂ ਦਾ, ਉਸ ਨੂੰ ਪੂਰਾ ਚੈੱਕ ਕੀਤਾ ਜਾ ਰਿਹਾ ਹੈ, ਕਿੱਥੋਂ ਆ ਰਹੇ ਹੋ, ਕਿੱਥੇ ਜਾਣਾ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ। ਕਿਉਂਕਿ ਜਿਹੜੀ ਬਰੀਫਿੰਗ ਹੋਈ ਸੀ ਉਹਦੇ ਵਿੱਚ ਬੜੀ ਕਲੀਅਰ ਗੱਲ ਕਹੀ ਸੀ ਕਿ ਟਰੈਕਟਰ ਟਰਾਲੀ ਕਿਸੇ ਨੂੰ ਵੀ ਐਂਟਰ ਨਹੀਂ ਹੋਣ ਦਿੱਤਾ ਜਾਏਗਾ। ਦੂਜੇ ਪਾਸੇ ਜੇਕਰ ਕੋਈ ਇਸ ਤਰ੍ਹਾਂ ਦੀ ਮੂਵਮੈਂਟ ਹੁੰਦੀ ਹੈ ਕਿਸਾਨਾਂ ਦੀ, ਤੇ ਇੱਥੇ ਟਰੈਕਟਰ ਟਰਾਲੇ ਵੀ, ਟ੍ਰਿਪਰ ਵੀ ਲਾਏ ਗਏ ਨੇ। ਪੂਰੀ ਸੜਕਾਂ ਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਬਲੌਕ ਕੀਤਾ ਜਾ ਸਕਦਾ ਜੇਕਰ ਕੋਈ ਕਿਸਾਨਾਂ ਦੀ ਮੂਵਮੈਂਟ ਹੋਏਗੀ। ਹੁਣ ਟ੍ਰੈਫਿਕ ਦੇਖੋ ਤੁਸੀਂ ਕਿਸ ਤਰ੍ਹਾਂ ਮੂਵ ਕੀਤੀ ਜਾ ਰਹੀ ਹੈ, ਇੱਕ ਪਾਸੇ ਦੀ ਟ੍ਰੈਫਿਕ ਰੋਕ ਕੇ ਦੂਜੇ ਪਾਸੇ ਕਨਵਰਟ ਕਰ ਰਹੇ ਹੈ। ਕਈ ਰੋਡ ਜਿਹੜੇ ਹੈਗੇ ਡਾਇਵਰਟ ਵੀ ਕੀਤੇ ਗਏ ਨੇ। ਹਾਲਾਂਕਿ ਇਹ ਦੇਖੋ ਮੁਸ਼ਕਿਲਾਂ ਵੀ ਜ਼ਰੂਰ ਆ ਰਹੀਆਂ ਲੋਕਾਂ ਨੂੰ ਗੱਡੀਆਂ ਕੱਢਣ ਦੀ, ਕਿਉਂਕਿ ਪੂਰਾ ਜਾਮ। ਐਂਟਰੀ ਤੇ ਐਗਜ਼ਿਟ ਦੀ ਇਹ ਤਸਵੀਰਾਂ ਨੇ ਜਿੱਥੇ ਹੁਣ ਲਗਾਤਾਰ ਪੁਲਿਸ ਦੀ ਜਿਹੜੀ ਸਖਤੀ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮਕਸਦ ਇਹੀ ਹੈ ਕਿ ਅੱਜ ਦਾ ਪੂਰਾ ਦਿਨ ਕਿਸੇ ਦੀ ਵੀ ਐਂਟਰੀ ਜੇ ਟਰੈਕਟਰ ਟਰਾਲੀ ਲੈ ਕੇ ਕਿਸਾਨ ਵੜਨ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਨਹੀਂ ਵੜਨ ਦਿੱਤਾ ਜਾਏਗਾ। ਇਹ ਬਹੁਤ ਹੀ ਕਲੀਅਰ ਕਰ ਦਿੱਤਾ ਗਿਆ ਸੀਗਾ। ਔਰ ਨਿਊਜ਼ ਅਠਾਰਾਂ ਗਰਾਊਂਡ ਜ਼ੀਰੋ ਤੇ ਵੱਖ-ਵੱਖ ਐਂਟਰੀ ਪੁਆਇੰਟਸ ਦੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ। ਔਰ ਇਹ ਦੇਖੋ ਹੁਣ ਬਾਹਰ ਦੇਖੋ, ਬਾਹਰ ਦੀ ਗੱਡੀਆਂ ਜਿਹੜੀ ਆ ਰਹੀ ਹੈ, ਬਾਹਰ ਪੀਬੀ ਨੰਬਰ ਕੋਈ ਗੱਡੀ ਹੈ, ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਹਿਦਾਇਤਾਂ ਨੇ ਕਿ ਜੇਕਰ ਕੋਈ ਬਾਹਰ ਦੀ ਗੱਡੀ ਜਾਂ ਗੱਡੀ ਦੇ ਵਿੱਚ ਪੰਜ ਤੋਂ ਛੇ ਲੋਕ ਬੈਠੇ ਨੇ, ਉਹਨਾਂ ਦੀ ਪ੍ਰੋਪਰ ਚੈਕਿੰਗ ਕਰਨੀ ਹੈ, ਉਹਨਾਂ ਦਾ ਪ੍ਰੋਪਰ I card check ਕਰਨਾ ਹੈ, ਉਹ ਕਿੱਥੇ ਉਹਨਾਂ ਨੂੰ ਜਾਣਾ ਹੈ, chandigarh ਦੇ ਵਿੱਚ ਕੀ ਕੰਮ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ।
ਹੂੰ
ਔਰ ਉਹਨਾਂ ਦੇ I cards, ਉਹਨਾਂ ਦੇ ਡਰਾਈਵਿੰਗ ਲਾਇਸੈਂਸ, ਉਹਨਾਂ ਦੀ ਆਰਸੀ, ਕੰਮ ਕੀ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਦੇਖੋ chandigarh ਪੁਲਿਸ ਤਾਂ ਇੱਕ ਪਾਸੇ ਕਰ ਰਹੀ ਹੈ, ਹਾਲਾਂਕਿ punjab police ਵੱਲੋਂ ਵੀ ਆਪਣੀ ਆਪਣੇ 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 ਏਰੀਆ ਦੇ ਵਿੱਚ ਹੁਣ ਦੇਖੋ ਐਂਟਰੀ ਤੇ ਐਗਜ਼ਿਟ ਪੁਆਇੰਟ ਦੇ ਵਿੱਚ ਰੋਕ ਕੇ ਗੱਡੀਆਂ ਨੂੰ ਕੱਢਿਆ ਜਾ ਰਿਹਾ ਹੈ। ਕਿਤੇ ਨਾ ਕਿਤੇ ਦਿੱਕਤਾਂ ਜ਼ਰੂਰ ਸਾਹਮਣੇ ਆ ਰਹੀ ਹੈ। ਔਰ ਸਵੇਰ ਤੋਂ ਹੀ ਅੱਜ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਇਹ ਟਾਈਮ ਪੀਕ ਟਾਈਮ ਹੁੰਦਾ ਹੈ ਸਰਬਜੋਤ, ਕਿਉਂਕਿ ਇਸ ਟਾਈਮ ਆਫਿਸਿਸ ਦਾ ਟਾਈਮ ਹੈ, ਇੱਥੇ ਸੁਸਾਇਟੀ ਨੇ chandigarh ਐਂਟਰ ਹੋਣਾ, chandigarh ਤੋਂ ਬਾਹਰ ਜਾਣਾ, ਪੂਰਾ ਮੋਹਾਲੀ ਜ਼ਿਲ੍ਹੇ ਤੋਂ ਅਸੀਂ ਗੱਲ ਕਰ ਲਈਏ ਜਾਂ ਪੰਜਾਬ ਤੋਂ ਜਿਹੜੀ ਗੱਡੀਆਂ ਆਉਂਦੀ ਹੈ, ਲੋਕ ਆਉਂਦੇ ਆਪਣੇ ਆਪਣੇ ਕੰਮ ਤੋਂ, ਇਹ ਬਹੁਤ ਸਾਰੀ ਚੀਜ਼ਾਂ ਨੇ ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਹੁਣ ਸਖਤੀ ਅੱਜ ਕੀਤੀ ਗਈ।
ਹੂੰ ਜੀ ਜੀ ਮਨੋਜ, ਹੂੰ ਜੀ ਮਨੋਜ, ਤੁਸੀਂ ਸਾਡੇ ਨਾਲ ਜੁੜੇ ਹੋ, ਤਸਵੀਰਾਂ ਤੁਸੀਂ ਸਾਨੂੰ ਵਿਖਾਉਂਦੇ ਰਹੋ।
ਔਰ
ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਚਰਨਜੀਤ ਕੌਸ਼ਲ ਸੰਗਰੂਰ ਤੋਂ ਲਾਈਵ ਸਾਡੇ ਨਾਲ ਜੁੜੇ ਹੋਏ ਨੇ। ਚਰਨਜੀਤ, ਜਾਨਣਾ ਚਾਹਾਂਗੇ, ਜੋਗਿੰਦਰ ਸਿੰਘ ugrahan ਦੇ ਵੱਲੋਂ ਵੱਡੀ ਅਪੀਲ ਕਿਸਾਨਾਂ ਨੂੰ ਕਿ ਟਰੈਕਟਰ ਟਰਾਲੀਆਂ ਲੈ ਕੇ chandigarh ਪਹੁੰਚੋ। ਕਿਸੇ ਤਰੀਕੇ ਦੀ ਇੱਥੇ ਮੂਵਮੈਂਟ ਹੁਣ ਤੱਕ ਕਿਸਾਨਾਂ ਦੀ ਵੇਖਣ ਨੂੰ ਮਿਲੀ ਹੈ?
ਤਾਂ ਬਿਲਕੁਲ ਸਰਬਜੋਤ, ਅਸੀਂ ਇਸ ਵਕਤ ਸੰਗਰੂਰ ਪਟਿਆਲਾ ਨੈਸ਼ਨਲ ਹਾਈਵੇ ਦੇ ਉੱਪਰ ਖੜੇ ਹਾਂ। ਤੁਹਾਨੂੰ ਇਹ ਨਾਕਾ ਦਿਖਾ ਦਈਏ। ਇੱਕ ਪਾਸੇ ਤਾਂ ਕਿਸਾਨਾਂ ਨੇ ਅਪੀਲ ਕੀਤੀ ਆ ਕਿ ਵੱਡੀ ਗਿਣਤੀ ਦੇ ਵਿੱਚ ਜਾਓ, ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਵੋ, ਪਰ ਦੂਜੇ ਪਾਸੇ ਪੁਲਿਸ ਨੇ ਉਹਨਾਂ ਨੂੰ ਰੋਕਣ ਦੇ ਲਈ ਜਿਹੜੀ ਭਾਰੀ ਬੈਰੀਕੇਡਿੰਗ ਆ ਉਹ ਕੀਤੀ ਹੋਈ ਆ। ਤੁਹਾਨੂੰ ਇਹ ਤਸਵੀਰਾਂ ਦਿਖਾ ਦਈਏ ਕਿ ਮੇਨ ਨੈਸ਼ਨਲ ਹਾਈਵੇ ਦੇ ਉੱਪਰ ਪੁਲਿਸ ਬਲ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਤੈਨਾਤ ਆ। ਜਿਹੜੇ ਟਿੱਪਰ ਨੇ ਇੱਥੇ, ਚਾਰ ਟਿੱਪਰ ਤੁਹਾਨੂੰ ਮੈਂ ਦਿਖਾਉਣੇ ਚਾਹੂੰਗਾ। ਉਹ ਸਾਹਮਣੇ ਤੁਹਾਨੂੰ ਤਸਵੀਰਾਂ ਦੇ ਵਿੱਚ ਚਾਰ ਟਿੱਪਰ ਦਿਖ ਰਹੇ ਨੇ ਜਿਹੜੇ ਮਿੱਟੀ ਦੇ, ਰੇਤੇ ਦੇ ਭਰੇ ਹੋਏ ਨੇ। ਤਾਂ ਇੱਕ ਟਿੱਪਰ ਮੇਰੇ ਪਿੱਛੇ ਖੜਾ। ਇਹ ਸਾਰੇ ਜਿਹੜੇ ਵੱਡੇ ਵੱਡੇ ਟਿੱਪਰ ਹੈਗੇ ਨੇ, ਇਹ ਵੀ ਪੁਲਿਸ ਦੇ ਵੱਲੋਂ ਉੱਥੇ ਖੜਾਏ ਗਏ ਨੇ ਤਾਂ ਜੋ ਅਗਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਆਉਣ, ਅਗਰ ਕਿਸਾਨ ਅੱਗੇ ਜਾਣ ਦੀ ਕੋਸ਼ਿਸ਼ ਕਰਨ, ਤਾਂ ਜਿਹੜਾ ਰਾਹ ਹੈਗਾ ਉਹਨਾਂ ਦਾ ਟਿੱਪਰਾਂ ਦੇ ਨਾਲ ਬੰਦ ਕੀਤਾ ਜਾ ਸਕੇ, ਕਿਉਂਕਿ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਇਹ ਭਾਰੀ ਭਰਕਮ ਰੇਤੇ ਦੇ ਭਰੇ ਹੋਏ, ਮਿੱਟੀ ਦੇ ਭਰੇ ਹੋਏ ਟਿੱਪਰਾਂ ਨੂੰ ਨਹੀਂ ਪਰੇ ਕਰ ਸਕਦੇ। ਤਾਂ ਭਾਵੇਂ ਜੋਗਿੰਦਰ ਸਿੰਘ ugrahan ਦੇ ਵੱਲੋਂ ਸਾਫ਼ ਤੌਰ ਤੇ ਆਪਣੇ ਕਿਸਾਨਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਕਿਸੇ ਨੇ ਵੀ ਪੁਲਿਸ ਦੇ ਨਾਲ ਧੱਕਾ ਨਹੀਂ ਕਰਨਾ, ਕਿਸੇ ਨੇ ਵੀ ਸੜਕ ਦੇ ਉੱਪਰ ਨਹੀਂ ਬੈਠਣਾ, ਜਿੱਥੇ ਤੁਹਾਨੂੰ ਪੁਲਿਸ ਰੋਕਦੀ ਹੈ ਉੱਥੇ ਇੱਕ ਪਾਸੇ ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ, ਸੜਕਾਂ ਦੇ ਉੱਪਰ ਧਰਨੇ ਨਹੀਂ ਲਾਉਣੇ, ਰੇਲ ਦੇ ਟਰੈਕਾਂ ਦੇ ਉੱਪਰ ਧਰਨੇ ਨਹੀਂ ਲਾਉਣੇ, ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ ਉੱਥੇ ਆ ਕੇ ਤੁਸੀਂ ਆਪਣੇ ਜਿਹੜੇ ਹੈਗੇ ਨੇ ਧਰਨੇ ਲਗਾ ਲਓ। ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੀ ਹੈਗੇ ਨੇ ਕੋਸ਼ਿਸ਼ਾਂ ਜਾਰੀ ਨੇ। ਮੇਨ ਨੈਸ਼ਨਲ ਹਾਈਵੇ, ਇਹ ਸੜਕ chandigarh ਜਾਂਦੀ ਹੈ, ਸੰਗਰੂਰ ਦੇ ਲੋਕਾਂ ਨੇ ਅਗਰ ਜਾਣਾ ਤਾਂ ਇਹ ਸੜਕ chandigarh ਜਾਂਦੀ ਹੈ। ਤੇ ਮੇਰੇ ਪਿੱਛੇ ਸੰਗਰੂਰ ਵੱਲ ਇੱਕ ਵੱਡੇ ਗੜ੍ਹ ਹੈਗੇ ਨੇ, ਪਿੰਡ ਘਰਾਚੋਂ ਹੈਗਾ, ਜਿੱਥੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਬੀਕੇਯੂ ugrahan ਦੇ ਜਿਹੜੇ ਕਿਸਾਨ ਇਕੱਠੇ ਹੋਣਗੇ ਜਾਂ ਭਾਵੇਂ ਸਾਰੇ ਸੰਗਰੂਰ ਦੇ ਜਿਹੜੇ ਕਿਸਾਨ ਅਗਰ ਇਕੱਠੇ ਹੋ ਕੇ chandigarh ਜਾਂਦੇ ਨੇ, ਤਾਂ ਇਸੇ ਸੜਕ ਦੇ ਉੱਪਰ ਦੀ, ਇਸੇ ਨੈਸ਼ਨਲ ਹਾਈਵੇ ਦੇ ਉੱਪਰ ਦੀ ਉਹਨਾਂ ਨੂੰ ਗੁਜ਼ਰਨਾ ਪਊਗਾ, ਜਿੱਥੇ ਲੈ ਕੇ ਕਿਤੇ ਨਾ ਕਿਤੇ ਪੁਲਿਸ ਦੇ ਵੱਲੋਂ ਨਾਕੇ ਲਗਾ ਲਏ ਗਏ ਨੇ ਕਿ ਅੱਗੇ ਉਹਨਾਂ ਨੂੰ ਪਟਿਆਲੇ ਜ਼ਿਲ੍ਹੇ ਦੇ ਵਿੱਚ ਦਾਖਲ ਨਾ ਹੋਣ ਦਿੱਤਾ ਜਾਵੇ। ਇੱਥੋਂ ਤਕਰੀਬਨ ਤੀਹ ਕਿਲੋਮੀਟਰ ਪਟਿਆਲਾ ਦੀ ਜਿਹੜੀ ਹੱਦ ਹੈਗੀ ਹੈ, ਜਿੱਥੋਂ ਜ਼ਿਲ੍ਹਾ ਸ਼ੁਰੂ ਹੋ ਜਾਂਦਾ, ਤਾਂ ਉਸ ਤੋਂ ਪਹਿਲਾਂ ਹੀ ਜਿਹੜੇ ਵੱਡੇ ਨਾਕੇ ਨੇ ਪੁਲਿਸ ਦੇ ਵੱਲੋਂ ਲਗਾ ਲਏ ਗਏ ਨੇ। ਪਰ ਵੱਡੇ ਪੱਕੇ ਬੰਦੋਬਸਤ, ਪੁਲਿਸ ਦੀਆਂ ਗੱਡੀਆਂ, ਪੁਲਿਸ ਦੀਆਂ ਬੱਸਾਂ ਤੁਹਾਨੂੰ ਦੂਰ ਦੂਰ ਤੱਕ ਦਿਖਾਊਂਗਾ ਮੈਂ ਕਿ ਪੱਕੇ ਬੰਦੋਬਸਤ ਜਿਹੜੇ ਹੈਗੇ ਨੇ ਪੁਲਿਸ ਦੇ ਕੀਤੇ ਹੋਏ ਨੇ। ਇੱਥੇ ਲਾਊਡ ਸਪੀਕਰ ਪੁਲਿਸ ਦੇ ਵੱਲੋਂ ਲਗਾਏ ਗਏ ਨੇ ਤਾਂ ਜੋ ਕਿਸਾਨਾਂ ਨੂੰ ਜਾਂ ਪੁਲਿਸ ਵਰਕਰਾਂ ਨੂੰ ਜਿਹੜਾ ਹੈਗਾ ਪੂਰਾ ਸੰਬੋਧਿਤ ਕੀਤਾ ਜਾ ਸਕੇ।
ਪੁਲਿਸ ਦਾ ਲੰਗਰ ਜਿਹੜਾ ਹੈਗਾ ਇੱਥੇ ਚੱਲ ਰਿਹਾ। ਇੱਕ ਪੁਲਿਸ ਜਿਹੜੀ ਈ ਕਿਚਨ ਹੈਗੀ ਆ, ਉਹ ਵੈਨ ਇੱਥੇ ਲਿਆਂਦੀ ਗਈ ਹੈ। ਪੂਰੇ ਦਿਨ ਦਾ ਜਿਹੜਾ ਪ੍ਰੋਗਰਾਮ ਹੈਗਾ, ਉਹਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਨੇ ਕਿ ਹਰ ਇੱਕ ਤਰੀਕੇ ਦੇ ਨਾਲ ਅਗਰ ਨਜਿੱਠਣਾ ਪਵੇ, ਅਗਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ, ਕਿਉਂਕਿ ਜਿਹੜਾ ਸੰਗਰੂਰ ਹੈਗਾ ਇਹ ugrahan ਜਥੇਬੰਦੀ ਦਾ ਗੜ੍ਹ ਹੈਗਾ ਸਰਬਜੋਤ, ਵੱਡੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ugrahan, ਤਾਂ ਉਹਨਾਂ ਦੇ ਗੜ੍ਹ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਹੁਣ CHALLENGE ਹੈਗਾ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਸਕੇ, ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ chandigarh ਜਾਣ ਤੋਂ ਰੋਕਿਆ ਜਾ ਸਕੇ।
ਹੂੰ
ਤਾਂ ਸੰਗਰੂਰ ਤੋਂ ਪਟਿਆਲੇ ਵੱਲ ਜਦੋਂ ਜਾਂਦੇ ਹਾਂ ਤਾਂ ਨੈਸ਼ਨਲ ਹਾਈਵੇ ਦੇ ਉੱਪਰ ਇਹ ਨਾਕੇ ਨੇ, ਕਿਸਾਨ ਆਪਣੇ ਪੂਰੇ ਹਰ ਇੱਕ ਤਰੀਕੇ ਦੀ ਜਿਹੜੀ ਆ ਤਿਆਰੀਆਂ ਕਰਦੇ ਹੋਏ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅਗਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਉਂਦੇ ਨੇ ਤਾਂ ਹਰ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਇੱਥੇ ਰੋਕਿਆ ਜਾਊਗਾ, ਅੱਗੇ ਨਹੀਂ ਵਧਣ ਦਿੱਤਾ ਜਾਊਗਾ। ਦੂਜੇ ਪਾਸੇ ਜੋਗਿੰਦਰ ugrahan ਨੇ ਸਾਫ਼ ਤੌਰ ਦੇ ਉੱਪਰ ਕਹਿਤਾ ਕਿ ਅਸੀਂ ਧੱਕਾ ਨਹੀਂ ਕਰਨਾ, ਅਸੀਂ ਸੜਕ ਦੇ ਉੱਪਰ ਧਰਨਾ ਨਹੀਂ ਲਾਉਣਾ, ਅਸੀਂ ਰੇਲਵੇ ਟਰੈਕ ਦੇ ਉੱਪਰ ਧਰਨਾ ਨਹੀਂ ਲਾਉਣਾ, ਅਸੀਂ ਖਾਲੀ ਜਗ੍ਹਾ ਦੇ ਉੱਪਰ, ਜਿਸ ਤਰੀਕੇ ਨਾਲ ਇਹ ਖਾਲੀ ਜਗ੍ਹਾ ਹੈਗੀ ਆ, ਇੱਕ ਖਾਲੀ ਜਗ੍ਹਾ ਦੇ ਉੱਪਰ ਇੱਕ ਪਾਸੇ ਆਪਣਾ ਜਿੱਥੇ ਵੀ ਸਾਨੂੰ ਪੁਲਿਸ ਰੋਕੂਗੀ ਉਸ ਜਗ੍ਹਾ ਤੇ ਪ੍ਰਦਰਸ਼ਨ ਜਾਰੀ ਕਰਾਂਗੇ। ਜੀ ਸਰਬਜੋਤ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਪਰ ਇਸ ਸਭ ਦੇ ਵਿਚਾਲੇ ਤਸਵੀਰਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਵਿਖਾਉਂਦੇ ਰਹੋ ਕਿਸ ਤਰੀਕੇ ਨਾਲ ਪੁਲਿਸ ਦੇ ਵੱਲੋਂ ਆਪਣੀ ਜੋ ਨਫਰੀ ਹੈ ਵਧਾਈ ਗਈ ਹੈ, ਥਾਂ ਥਾਂ ਤੇ ਚੱਪੇ ਚੱਪੇ ਤੇ ਬੈਰੀਕੇਡਿੰਗ ਕੀਤੀ ਗਈ ਹੈ। ਜੇ ਅਸੀਂ ਜ਼ਿਕਰ ਕਰੀਏ ਪਟਿਆਲਾ ਦਾ, ਉੱਥੇ ਵੀ ਬੈਰੀਕੇਡਸ ਲਗਾਏ ਗਏ ਨੇ ਤਾਂ ਜੋ ਕਿਸਾਨ ਨੇ ਉਹ chandigarh ਕੂਚ ਨਾ ਕਰ ਸਕਣ। ਤੇ ਲਾਈਵ ਤਸਵੀਰਾਂ ਅੰਮ੍ਰਿਤਸਰ ਦੀਆਂ ਤੁਸੀਂ ਵੇਖ ਪਾ ਰਹੇ ਹੋ। ਸਰਵਨ ਸਿੰਘ ਪੰਧੇਰ ਖੁਦ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਵੱਡੇ ਪੱਧਰ ਤੇ ਜੋ ਲੋਕ ਨੇ ਉੱਥੇ ਇਕੱਠੇ ਹੋਏ ਨੇ। ਹਾਲਾਂਕਿ ਕਾਲ ਦਿੱਤੀ ਗਈ ਸੀ SKM ਦੇ ਵੱਲੋਂ ਕਿ chandigarh ਉੱਥੇ ਪਹੁੰਚਿਆ ਜਾਏ ਤੇ chandigarh ਮੋਰਚੇ ਨੂੰ ਜੁਆਇਨ ਕੀਤਾ ਜਾਏ, ਪਰ ਇਸ ਸਭ ਦੇ ਵਿਚਾਲੇ ਪਰਮਿਸ਼ਨ chandigarh ਐਡਮਿਨਿਸਟ੍ਰੇਸ਼ਨ ਦੇ ਵੱਲੋਂ ਨਹੀਂ ਗਈ, ਜਿਸ ਸਭ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਆਪਣੀ ਜੋ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਚੱਪੇ ਚੱਪੇ ਤੇ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ। ਇਸ ਸਭ ਦੇ ਵਿਚਾਲੇ ਲਾਈਵ ਤਸਵੀਰਾਂ ਅੰਮ੍ਰਿਤਸਰ ਤੋਂ ਵੀ ਤੁਸੀਂ ਵੇਖ ਪਾ ਰਹੇ ਹੋ। ਗੋਲਡਨ ਗੇਟ ਦੇ ਸਾਹਮਣੇ ਦੀਆਂ ਆ ਤਸਵੀਰਾਂ ਨੇ, ਜਿਸ ਸਭ ਦੇ ਚਲਦੇ ਸਰਵਨ ਸਿੰਘ ਪੰਧੇਰ ਮੌਕੇ ਤੇ ਖੁਦ ਉੱਥੇ ਮੌਜੂਦ ਨੇ। ਤੇ ਅੱਜ ਕਾਲ ਦਿੱਤੀ ਗਈ ਸੀ ਧਰਨੇ ਦੀ ਪੰਜ ਮਾਰਚ ਨੂੰ, ਜਿਸ ਸਭ ਦੇ ਚਲਦੇ ਪਰਮਿਸ਼ਨ ਨਹੀਂ ਦਿੱਤੀ ਗਈ। ਹਾਲਾਂਕਿ ਮੀਟਿੰਗ ਵੀ ਹੋਈ ਸੀ ਸੀਐਮ bhagwant mann ਦੇ ਨਾਲ, ਉਹ ਮੀਟਿੰਗ ਬੇਸਿੱਟਾ ਰਹੀ ਸੀ, ਪਰ ਸੀਐਮ bhagwant mann ਦੇ ਵੱਲੋਂ ਦੋ ਟੂਕ ਕਿਸਾਨਾਂ ਨੂੰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਮੀਟਿੰਗਸ ਤੇ ਮੋਰਚੇ ਨਾਲ-ਨਾਲ ਨਹੀਂ ਚੱਲ ਸਕਦੇ, ਜਿਸ ਸਭ ਦੇ ਚਲਦੇ chandigarh ਤੋਂ ਅਸੀਂ ਤਸਵੀਰਾਂ ਵੇਖੀਆਂ, ਵੱਖ-ਵੱਖ ਜੋ ਅਠਾਰਾਂ ਐਂਟਰੀ ਪੁਆਇੰਟਸ ਨੇ ਉਸ ਨੂੰ ਸੀਲ ਕੀਤਾ ਗਿਆ ਹੈ। chandigarh ਜੋ ਜ਼ੀਰਕਪੁਰ ਬਾਰਡਰ ਹੈ ਉੱਥੇ ਵੀ ਵੱਡੇ ਪੱਧਰ ਤੇ ਹੈਵੀ ਟ੍ਰੈਫਿਕ ਜਾਮ ਵੇਖਣ ਨੂੰ ਮਿਲ ਰਿਹਾ ਹੈ। ਇੱਕ ਤੋਂ ਡੇਢ ਕਿਲੋਮੀਟਰ ਤੱਕ ਲੰਬੀਆਂ ਲੰਬੀਆਂ ਵਾਹਨਾਂ ਦੇ ਕਤਾਰਾਂ ਲੱਗੀਆਂ ਹੋਈਆਂ ਨੇ, ਕਿਉਂਕਿ ਵੱਡੇ ਪੱਧਰ ਤੇ ਜੋ ਲੋਕ ਨੇ ਉਹ ਅਪ ਡਾਊਨ chandigarh ਕਰਦੇ ਨੇ, ਬੱਚਿਆਂ ਦੇ ਐਗਜ਼ਾਮ ਚੱਲ ਰਹੇ ਨੇ, ਬੋਰਡ ਦੇ ਪੇਪਰ ਨੇ, ਆਮ ਪਬਲਿਕ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਵੱਡੀਆਂ ਵੱਡੀਆਂ ਲੰਬੀਆਂ ਲੰਬੀਆਂ ਕਤਾਰਾਂ, ਇੱਕ ਤੋਂ ਡੇਢ ਕਿਲੋਮੀਟਰ ਦਾ ਲੰਬਾ ਟ੍ਰੈਫਿਕ ਜਾਮ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ। ਕੁਝ ਲੋਕਾਂ ਨੇ ਆਪਣੇ ਕੰਮਾਂ ਕਾਜਾਂ ਤੇ ਜਾਣਾ ਹੈ, ਕਿਸੇ ਨੇ ਇੰਟਰਵਿਊ ਤੇ ਜਾਣਾ ਹੈ ਜਾਂ ਕਿਸੇ ਨੇ ਹੋਰ ਕਿਸੇ ਜ਼ਰੂਰੀ ਕੰਮ ਦੇ ਲਈ ਜਾਣਾ ਹੈ। ਤੇ ਨਿਊਜ਼ ਅਠਾਰਾਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਦਾ ਹੈ ਕਿ ਅੱਧੇ ਤੋਂ ਪੌਣੇ ਘੰਟੇ ਦਾ ਹੋਰ ਸਮਾਂ ਐਕਸਟਰਾ ਰੱਖ ਕੇ ਚੱਲਿਆ ਜਾਏ, ਕਿਉਂਕਿ ਵੱਡੇ ਪੱਧਰ ਤੋਂ ਜੋ ਲੋਕ ਨੇ ਅਪ ਡਾਊਨ chandigarh ਕਰਦੇ ਨੇ, ਕਈ ਲੋਕ ਪਟਿਆਲਾ ਤੋਂ ਵੀ chandigarh ਅਪ ਡਾਊਨ ਕਰਦੇ ਨੇ, ਅੰਬਾਲਾ ਤੋਂ ਕਰਦੇ ਨੇ, ਹੋਰ ਵੀ ਆਲੇ ਦੁਆਲੇ ਦੇ ਜਿੰਨੇ ਵੀ ਐਡਜੋਇਨਿੰਗ ਏਰੀਆਜ਼ ਨੇ ਉੱਥੋਂ ਵੀ chandigarh ਅਪ ਡਾਊਨ ਕੀਤਾ ਜਾਂਦਾ ਹੈ। ਇਸ ਸਭ ਦੇ ਚਲਦੇ ਬਾਰਡਰਸ ਤੇ ਇੱਕ ਵੱਡੀ ਸਮੱਸਿਆ ਟ੍ਰੈਫਿਕ ਦੀ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋ ਪੁਲਿਸ ਹੈ ਹਰੇਕ ਗੱਡੀ ਨੂੰ ਪੂਰੇ ਹੀ ਗਹਿਨਤਾ ਦੇ ਨਾਲ ਚੈਕਿੰਗ ਕਰ ਰਹੀ ਹੈ। ਆਈਡੀ ਕਾਰਡਸ ਵੇਖੇ ਜਾ ਰਹੇ ਨੇ, ਲਾਇਸੈਂਸ ਵੇਖੇ ਜਾ ਰਹੇ ਨੇ, ਉਸ ਤੋਂ ਬਾਅਦ ਹੀ ਗੱਡੀਆਂ ਨੂੰ ਅੱਗੇ ਰਵਾਨਾ ਕੀਤਾ ਜਾ ਰਿਹਾ ਹੈ। ਤੇ ਸੰਗਰੂਰ 'ਚ ਅਸੀਂ ਤਸਵੀਰਾਂ ਵੇਖੀਆਂ, ਕਿਉਂਕਿ ਸੰਗਰੂਰ ਦਾ ਅਸੀਂ ਜ਼ਿਕਰ ਕਰੀਏ ਤੇ ਜੋਗਿੰਦਰ ਸਿੰਘ ugrahan ਦੀ ਜਥੇਬੰਦੀ ਉੱਥੋਂ ਹੀ ਆਂਦੀ ਹੈ। ਤੇ ਜੋਗਿੰਦਰ ਸਿੰਘ ugrahan ਦੇ ਵੱਲੋਂ ਅਪੀਲ ਕੀਤੀ ਗਈ ਕਿ ਵੱਡੇ ਪੱਧਰ ਤੇ ਜੋ ਕਿਸਾਨ ਨੇ ਟਰੈਕਟਰ ਟਰਾਲੀਆਂ ਲੈ ਕੇ ਉਹ ਸੜਕਾਂ ਤੇ ਆਉਣ, chandigarh ਕੂਚ ਕਰਨ, ਜਿੱਥੇ ਵੀ ਪੁਲਿਸ ਉਹਨਾਂ ਨੂੰ ਰੋਕਦੀ ਹੈ ਤੇ ਉੱਥੇ ਹੀ ਧਰਨੇ ਤੇ ਬੈਠ ਜਾਓ।
ਕਿਸਾਨਾਂ ਦੇ chandigarh ਮਾਰਚ ਦੇ ਚਲਤੇ chandigarh ਦੇ ਜਿਹੜੇ ਬਾਰਡਰ ਨੇ ਪੰਜਾਬ ਤੇ ਲੱਗਦੇ, ਉਹ ਬਾਰਡਰ ਤੇ ਪੁਲਿਸ, chandigarh ਪੁਲਿਸ ਦੀ ਤੈਨਾਤੀ ਹੋ ਚੁੱਕੀ ਹੈ। ਅਸੀਂ ਇਸ ਟਾਈਮ ਮੌਜੂਦ ਹਾਂ chandigarh ਜ਼ੀਰਕਪੁਰ ਬਾਰਡਰ ਤੇ, ਜਿੱਥੇ ਤੁਸੀਂ ਦੇਖੋ ਕਿ ਭਾਰੀ ਸੰਖਿਆ ਵਿੱਚ ਪੁਲਿਸ ਬਲ ਤੈਨਾਤ ਹੈ। ਬੈਰੀਕੇਡਿੰਗ ਇੱਥੇ ਕਰਤੀ ਗਈ ਹੈ ਕਿਉਂਕਿ ਕਿਸਾਨਾਂ ਨੇ ਅਲਟੀਮੇਟਮ ਦਿੱਤਾ ਹੋਇਆ ਕਿ ਅੱਜ chandigarh ਵਿੱਚ ਐਂਟਰ ਕਰਾਂਗੇ, ਪ੍ਰੋਟੈਸਟ ਕਰਨਾ ਹੈ, ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦੇਣਾ ਹੈ। ਹਾਲਾਂਕਿ ਸਰਕਾਰ ਨਾਲ ਜਿਹੜੀ ਮੀਟਿੰਗ ਹੈ ਉਹ ਬੇਨਤੀਜਾ ਰਹੀ ਸੀ, ਇਸ ਕਰਕੇ chandigarh ਜ਼ੀਰਕਪੁਰ ਬਾਰਡਰ ਤੇ ਜਿਹੜੀ chandigarh ਪੁਲਿਸ ਹੈ ਉਹ ਤੈਨਾਤ ਹੋ ਚੁੱਕੀ ਹੈ। ਟ੍ਰੈਫਿਕ ਜਿਹੜਾ ਉਹ ਥੋੜਾ ਜਿਹਾ ਰੁਕ ਰੁਕ ਕੇ ਚੱਲ ਰਿਹਾ। ਤੁਸੀਂ ਪਹਿਲਾਂ ਤਸਵੀਰਾਂ ਦੇਖੋ, ਟ੍ਰੈਫਿਕ ਦੀ ਵੀ ਤਸਵੀਰਾਂ ਦਿਖਾਵਾਂਗੇ, ਲੰਬਾ ਜਾਮ ਤੁਹਾਨੂੰ ਇੱਥੇ ਮਿਲੇਗਾ। chandigarh ਜ਼ੀਰਕਪੁਰ, ਜਿਹੜਾ ਜ਼ੀਰਕਪੁਰ ਤੋਂ ਜਾਂ ਆਪਾਂ ਕਹੀਏ ਕਿ ਅੰਬਾਲਾ ਸਾਈਡ ਤੋਂ ਜਿਹੜਾ ਟ੍ਰੈਫਿਕ ਆ ਰਿਹਾ ਹੈ ਔਰ ਜ਼ੀਰਕਪੁਰ ਤੋਂ ਜਿਹੜਾ ਟ੍ਰੈਫਿਕ ਆ ਰਿਹਾ ਹੈ chandigarh ਨੂੰ, ਉਹ ਲੰਬਾ ਟ੍ਰੈਫਿਕ ਜਾਮ ਤੁਹਾਨੂੰ ਇੱਥੇ ਮਿਲੇਗਾ। ਹਾਲਾਂਕਿ ਹੁਣ ਉਹ ਨਿਕਲਣਾ ਸ਼ੁਰੂ ਹੋਇਆ। ਤਸਵੀਰਾਂ ਦੇਖੋ, ਮੈਂ ਕਹਾਂਗਾ ਜ਼ੂਮ ਕਰਕੇ ਇੱਕ ਵਾਰ ਦਿਖਾਇਆ ਜਾਏ ਤਾਂ ਦੇਖੋ ਕਿ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਜ਼ੂਮ ਕੀ, ਲੰਬਾ ਜਾਮ ਘੱਟ ਤੋਂ ਘੱਟ ਇੱਥੇ ਤੋਂ ਇੱਕ ਕਿਲੋਮੀਟਰ ਵੱਧ ਜਿਹੜਾ ਜਾਮ ਹੈ ਉਹ ਲੱਗਿਆ ਹੋਇਆ, ਲੇਕਿਨ ਇਹ ਜਾਮ ਹੁਣ ਧੀਰੇ ਧੀਰੇ ਖੁਲਵਾਣਾ ਸ਼ੁਰੂ ਕਰਤਾ ਹੋਇਆ ਹੈ ਔਰ ਪੁਲਿਸ ਜਿਹੜੀ ਹੈਗੀ ਉੱਥੇ ਤੈਨਾਤ ਹੈ, ਨਾਕੇ ਤੇ ਬੈਰੀਕੇਡਿੰਗ ਲਾਈ ਹੋਈ ਹੈ ਕਿਉਂਕਿ ਕਿਸਾਨਾਂ ਨੇ ਜਿਹੜਾ ਮਾਰਚ ਦਾ ਅਲਟੀਮੇਟਮ ਦਿੱਤਾ ਹੈ ਕਿ chandigarh ਵਿੱਚ ਮਾਰਚ ਕਰਾਂਗੇ, chandigarh ਚੌਂਤੀ ਸੈਕਟਰ ਪਰਮਿਸ਼ਨ ਮੰਗੀ ਹੋਈ ਹੈ ਲੇਕਿਨ ਪਰਮਿਸ਼ਨ ਨਹੀਂ ਮਿਲੀ ਸੀ ਔਰ ਇਸੇ ਕਰਕੇ ਅੱਜ chandigarh ਜਿਹੜੇ ਬਾਰਡਰ ਨੇ, chandigarh ਪੰਜਾਬ ਦੇ ਨਾਲ ਲੱਗਦੇ ਹੋਏ ਸਾਰੇ ਬਾਰਡਰਾਂ ਤੇ chandigarh ਪੁਲਿਸ ਨੇ ਆਪਣੀ ਜਿਹੜੀ ਹੈ ਤੈਨਾਤੀ ਉਹ ਵਧਾ ਦਿੱਤੀ ਹੈ, ਬੈਰੀਕੇਡਿੰਗ ਕਰਤੀ ਹੋਈ ਹੈ। ਪੁਲਿਸ ਇੱਥੇ ਤੈਨਾਤ ਹੈ, ਬੱਸਾਂ ਤੈਨਾਤ ਹੈ chandigarh ਪੁਲਿਸ ਦੀਆਂ ਔਰ ਸਾਰੇ ਅਧਿਕਾਰੀ ਵੀ ਇੱਥੇ ਮੌਜੂਦ ਨੇ, ਬੈਰੀਕੇਡਿੰਗ ਪ੍ਰੋਪਰ ਕੀਤੀ ਹੋਈ ਹੈ। ਹੁਣ ਹਾਲੇ ਤੱਕ ਹਾਲਾਂਕਿ ਕਿਸਾਨਾਂ ਵੱਲੋਂ ਕੋਈ ਕਿਸਾਨ ਜਾਂ ਕੋਈ ਜਥੇਬੰਦੀ ਜਾਂ ਕੋਈ ਟਰੈਕਟਰ ਇੱਥੇ ਹਾਲੇ ਤੱਕ ਮੌਜੂਦ ਨਹੀਂ ਹੈ, ਸਵੇਰ ਦਾ ਸਮਾਂ ਹੈ, ਲੇਕਿਨ ਜਿੱਦਾਂ ਜਿੱਦਾਂ ਸਮਾਂ ਵਧੇਗਾ ਸ਼ਾਇਦ ਕਿਸਾਨ ਇੱਥੇ ਆਣਗੇ। ਲੇਕਿਨ ਲੰਬਾ ਜਾਮ ਜਿਹੜਾ ਹੈ chandigarh ਜ਼ੀਰਕਪੁਰ ਤੋਂ ਜਿਹੜੀ chandigarh ਨੂੰ ਆ ਰਹੇ ਨੇ ਲੋਕੀ, ਕੰਮ ਕਰਨ ਵੀ ਆਉਂਦੇ ਨੇ, ਆਪਣੀ ਨੌਕਰੀਆਂ ਹੈ ਔਰ ਸਰਕਾਰੀ ਕਰਮਚਾਰੀ ਹੋਣ ਭਾਵੇਂ ਪ੍ਰਾਈਵੇਟ ਹੋਣ, ਸਟੂਡੈਂਟ ਹੋਣ, ਇਹ ਲੰਬਾ ਜਾਮ ਤੁਹਾਨੂੰ ਫਿਰ ਤੋਂ ਇੱਥੇ ਨਜ਼ਰ ਆ ਰਿਹਾ ਔਰ ਅੱਜ ਦਾ ਦਿਨ ਜਾਮ ਰਹਿ ਵੀ ਸਕਦਾ ਹੈ।
ਤੇ ਕਿਸ ਤਰੀਕੇ ਨਾਲ ਟ੍ਰੈਫਿਕ ਦੀ ਸਮੱਸਿਆ ਤੋਂ ਆਮ ਪਬਲਿਕ ਨੂੰ ਜੂਝਣਾ ਪੈ ਸਕਦਾ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ chandigarh ਕੂਚ ਦਾ। ਇਸ ਸਭ ਦੇ ਵਿਚਾਲੇ ਵੱਖ-ਵੱਖ ਜੋ ਐਂਟਰੀ ਪੁਆਇੰਟਸ ਨੇ chandigarh ਦੇ, ਉੱਥੇ ਹੈਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ। ਕਿਸ ਤਰੀਕੇ ਨਾਲ ਲੰਬੀਆਂ ਲੰਬੀਆਂ ਕਤਾਰਾਂ ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਂਦੀ ਹੈ, ਲੰਬੀਆਂ ਲੰਬੀਆਂ ਕਤਾਰਾਂ ਵਾਹਨਾਂ ਦੀਆਂ ਸਾਨੂੰ ਵੇਖਣ ਨੂੰ ਮਿਲ ਰਹੀਆਂ। ਇੱਕ ਤੋਂ ਡੇਢ ਕਿਲੋਮੀਟਰ ਤੱਕ ਦਾ ਲੰਬਾ ਜਾਮ ਹੈ, ਕਿਉਂਕਿ ਵੱਡੇ ਪੱਧਰ ਤੇ ਲੋਕ chandigarh ਆਉਂਦੇ ਨੇ। ਇਸ ਸਭ ਦੇ ਵਿਚਾਲੇ ਅੱਜ ਪੂਰੇ ਹੀ ਦਿਨ ਇਹੋ ਜਿਹੀ ਸਥਿਤੀ ਰਹੇਗੀ। ਇਸ ਕਰਕੇ chandigarh ਪੁਲਿਸ ਦੇ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਸੀ ਕਿ ਇਹਨਾਂ ਇਹਨਾਂ ਥਾਵਾਂ ਤੇ ਜਾਣ ਤੋਂ ਗੁਰੇਜ਼ ਕੀਤਾ ਜਾਏ, ਜੇ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰਾਂ ਤੋਂ ਨਿਕਲਿਆ ਜਾਏ। ਇਸ ਸਭ ਦੇ ਵਿਚਾਲੇ ਹੁਣ ਜੋ ਨੇ ਵੇਖਣਾ ਹੋਏਗਾ ਕਿ ਹਾਲਾਂਕਿ ਹੁਣ ਤੱਕ ਕਿਸਾਨਾਂ ਦੀ ਮੂਵਮੈਂਟ ਕਿਸੇ ਵੀ ਥਾਂ ਤੇ ਵੇਖਣ ਨੂੰ ਨਹੀਂ ਮਿਲੀ ਹੈ। ਰਾਤ ਨੂੰ ਤਸਵੀਰਾਂ ਸਾਹਮਣੇ ਆਈਆਂ ਸੀ ਮੁਕਤਸਰ ਸਾਹਿਬ ਦੀਆਂ, ਜਿੱਥੇ ਕਿ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਜੋ ਨੇ ਉਹ ਅੱਗੇ ਵਧੇ ਸੀ, ਪਰ ਪੁਲਿਸ ਦੇ ਵੱਲੋਂ ਉੱਥੇ ਹੀ ਕਿਸਾਨਾਂ ਨੂੰ ਰੋਕ ਲਿਆ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ। ਨਪਿੰਦਰ, ਜਾਨਣਾ ਚਾਹਾਂਗੇ ਇਸ ਟਾਈਮ ਤੁਸੀਂ ਕਿੱਥੇ ਹੋ ਤੇ ਟ੍ਰੈਫਿਕ ਦੀ ਕੀ ਕੁਝ ਸਥਿਤੀ, ਕੀ ਕੁਝ ਸਮੱਸਿਆ, ਕੀ ਕੋਈ ਇੱਥੇ ਮੂਵਮੈਂਟ ਕਿਸਾਨਾਂ ਦੀ ਵੇਖਣ ਨੂੰ ਮਿਲੀ ਹੈ?
ਦੇਖੋ, ਅਸੀਂ ਇਸ ਵੇਲੇ ਮੋਹਾਲੀ chandigarh ਦਾ ਜਿਹੜਾ ਬੈਰੀਅਰ ਹੈ, ਬਾਰਡਰ ਹੈ ਛੇ ਫੇਸ, ਉੱਥੇ ਮੌਜੂਦ ਆ। ਤਾਂ ਇੱਥੇ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ। ਦੇਖੋ, ਕਿਸਾਨ ਤਾਂ ਇੱਥੇ ਹਾਲੇ ਨਜ਼ਰ ਨਹੀਂ ਆ ਰਹੇ, ਕਿਉਂਕਿ ਪਹਿਲਾਂ ਤੋਂ ਇੰਨੇ ਪ੍ਰਬੰਧ ਕੀਤੇ ਗਏ ਨੇ ਪੁਲਿਸ ਦੇ ਵੱਲੋਂ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। ਪਰ ਤੁਹਾਨੂੰ ਮੈਂ ਤਸਵੀਰ ਦਿਖਾ ਦਿਆਂ, ਮੇਰੇ ਖੱਬੇ ਪਾਸੇ ਇੱਕ ਨਜ਼ਰ ਤੁਸੀਂ ਮਾਰ ਲਓ, ਇਹ ਇੱਥੋਂ chandigarh ਦੇ ਵਿੱਚ ਐਂਟਰ ਹੋ ਜਾਂਦੀਆਂ ਨੇ ਗੱਡੀਆਂ ਤੇ ਇੱਥੇ ਹਰ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ। ਹੁਣ ਤੁਹਾਨੂੰ ਉਹ ਤਸਵੀਰ ਦਿਖਾਉਣੇ ਆ। ਇੱਕ ਵਾਰ ਤੁਹਾਨੂੰ ਇੱਥੋਂ ਪਿਛਲੇ ਪਾਸੇ ਦੀ ਤਸਵੀਰ ਵੀ ਦਿਖਾ ਦਿੰਨੇ ਆ, ਫਿਰ ਤੁਹਾਨੂੰ ਉਹ ਚੈਕਿੰਗ ਦੀ ਤਸਵੀਰ ਦਿਖਾਉਣੇ ਆ। ਇਹ ਮੈਕਸ ਹਸਪੀਟਲ ਔਰ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਵਾਲੀ ਜਗ੍ਹਾ, ਮੇਰੇ ਸੱਜੇ ਪਾਸੇ। ਪਿੱਛੇ ਤੁਹਾਨੂੰ ਕਈ ਕਿਲੋਮੀਟਰ ਤੱਕ ਲੰਬੀ ਲਾਈਨ ਆ ਜਿਹੜੀ ਉਹ ਨਜ਼ਰ ਆਏਗੀ, ਕਿਉਂਕਿ ਜਦੋਂ ਸਮੂਥਲੀ ਟ੍ਰੈਫਿਕ ਚੱਲਦਾ ਤਾਂ ਉਦੋਂ ਵੀ ਇੱਥੇ ਅਕਸਰ ਅਸੀਂ ਦੇਖਦੇ ਹਾਂ ਕਿ ਜਾਮ ਹੁੰਦਾ, ਪਰ ਅੱਜ ਜਦੋਂ ਜਗ੍ਹਾ ਜਗ੍ਹਾ ਹਰ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਤਾਂ ਐਸੇ ਦੇ ਵਿੱਚ ਇਹ ਜਾਮ ਲੱਗਣਾ ਸੁਭਾਵਿਕ ਆ। ਤਾਂ ਜਿਹੜੇ ਡਿਊਟੀ ਪੇਸ਼ਾ ਨੇ, ਜਿਹੜੇ ਨੌਕਰੀ ਪੇਸ਼ਾ ਨੇ, ਜਿਨ੍ਹਾਂ ਨੇ chandigarh ਜਾਣਾ ਹੁੰਦਾ ਰੂਟੀਨ ਦੇ ਵਿੱਚ, ਉਹਨਾਂ ਦੇ ਲਈ ਅੱਜ ਵੱਡੀ ਚੁਣੌਤੀ ਪੈਦਾ ਹੋ ਗਈ ਹੈ। ਹੁਣ ਤੁਹਾਨੂੰ ਅੱਗੇ ਹੀ ਤਸਵੀਰ, ਜਿੱਥੇ chandigarh ਪੁਲਿਸ ਨੇ ਮੋਰਚਾ ਸੰਭਾਲਿਆ ਹੋਇਆ, ਬਿਲਕੁਲ ਮੈਕਸ ਦੇ ਅੱਗੇ ਜਿੱਥੋਂ chandigarh ਦੇ ਵਿੱਚ ਦਾਖਲਾ ਹੁੰਦਾ। ਤਾਂ ਇੱਥੇ ਦੇਖੋ, ਹਰ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ, ਟੂ ਵੀਲਰ ਤੱਕ ਚੈੱਕ ਕੀਤੇ ਜਾ ਰਹੇ ਹੈ ਕਿ ਉਹ ਜਿਹੜਾ ਵਿਅਕਤੀ ਟੂ ਵੀਲਰ ਤੇ ਸਵਾਰ ਹੈ ਉਹ ਕੌਣ ਹੈ। ਆ ਦੇਖੋ, ਹਰ ਵਿਅਕਤੀ, ਹਰ ਗੱਡੀ ਦੀ ਪੂਰੀ ਪੜਤਾਲ, ਕੌਣ ਬੈਠਾ ਵਿੱਚ, ਕੌਣ ਨੇ, ਕਿੱਥੇ ਜਾ ਰਹੇ ਨੇ, ਸਭ ਪੁੱਛਿਆ ਜਾ ਰਿਹਾ। ਤਾਂ ਇਹ ਹਸਪੀਟਲ ਚੈੱਕ ਚੈੱਕਅਪ ਦੇ ਲਈ ਜਾ ਰਹੇ ਨੇ, ਤਾਂ ਇਹਨਾਂ ਨੂੰ ਜਾਣ ਦਿੱਤਾ ਗਿਆ। ਤਾਂ ਜਿਹੜਾ ਵਿਅਕਤੀ ਇੱਥੋਂ ਜਾਂਦਾ, ਉਹਨਾਂ ਦਾ ਆਇਡੈਂਟੀ ਕਾਰਡ ਮੰਗਿਆ ਜਾ ਰਿਹਾ ਕਿ ਤੁਸੀਂ ਅੱਗੇ ਜਾ ਰਹੇ ਹੋ, ਤਾਂ ਅੱਗੇ ਭੇਜਿਆ ਗਿਆ ਤਸੱਲੀ ਹੋਣ ਤੇ। ਤਾਂ ਇਦਾਂ ਹਰ ਗੱਡੀ ਜਿਹੜੀ ਹੈ ਉਹਦੀ ਜਾਂਚ ਪੜਤਾਲ ਕੀਤੀ ਜਾ ਰਹੀ। ਤੁਹਾਨੂੰ ਅੱਗੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਔਰ ਇਹੀ ਕਾਰਨ ਹੈ ਕਿ ਇੱਥੇ ਅੱਜ ਜਿਹੜਾ ਹੈਗਾ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਦੇਖੋ, ਇੰਸਪੈਕਟਰ ਲੈਵਲ ਦੇ ਅਧਿਕਾਰੀ ਜਿਹੜੇ ਨੇ ਉਹ ਇਸ ਵੇਲੇ ਮੌਕੇ ਤੇ ਮੌਜੂਦ ਨੇ। ਨਫਰੀ ਜਿਹੜੀ ਆ ਵੱਡੀ ਇੱਥੇ ਤਾਇਨਾਤ ਕੀਤੀ ਗਈ ਆ। ਇੰਸਪੈਕਟਰ ਜਸਵੀਰ ਸਿੰਘ ਨੇ। ਜਸਵੀਰ ਸਿੰਘ ਜੀ, ਕਿਸ ਤਰ੍ਹਾਂ ਦੇ ਅਰੇਂਜਮੈਂਟ ਨੇ ਔਰ ਕੀ ਕੀ ਇੱਥੇ ਚੈੱਕ ਕੀਤਾ ਜਾ ਰਿਹਾ ਅੱਜ?
ਨਹੀਂ, ਅੰਦਰ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ chandigarh 'ਚ ਤੇ ਕੋਸ਼ਿਸ਼ ਕਰ ਰਹੇ ਇਹਨਾਂ ਨੂੰ ਜੇ ਇੱਥੇ ਰੋਕਿਆ ਜਾਵੇ, chandigarh 'ਚ ਐਂਟਰੀ ਨਾ ਹੋਵੇ।
ਅੱਛਾ, ਕੋਈ ਹਾਲੇ ਤੱਕ ਕੋਈ ਕਿਸਾਨ, ਕੋਈ ਵਹੀਕਲ ਕੋਈ ਨਜ਼ਰ ਆਇਆ ਉਹਨਾਂ ਦਾ ਕੋਈ?
ਨਹੀਂ, ਹਜੇ ਤਾਂ ਚੈਕਿੰਗ ਚੱਲ ਰਹੀ ਹੈ ਜੀ।
ਜੀ, ਤੇ ਜਿਹੜੇ ਆਮ ਲੋਕ ਨੇ ਫਿਰ ਬੱਸਾਂ ਤੱਕ ਦੀ, ਗੱਡੀਆਂ ਦੀ, ਸਭ ਦੀ ਚੈਕਿੰਗ ਹੋ ਰਹੀ ਹੈ।
ਜੀ ਜੀ ਹਾਂਜੀ ਹਾਂਜੀ।
ਤੇ ਮੇਨ ਮਕਸਦ ਕੀ ਹੈ ਜਿਹੜੇ ਇੰਨਾ ਅਰੇਂਜਮੈਂਟਸ ਕੀਤੇ ਨੇ ਅੱਜ?
ਨਹੀਂ, ਰੈਲੀ ਦੀ ਪਰਮਿਸ਼ਨ ਨਹੀਂ ਹੈ ਜੀ, ਜੇ ਇਹਨਾਂ ਨੂੰ ਰੋਕਾਂਗੇ ਅਸੀਂ।
ਹੂੰ ਜੇ ਕਿਸਾਨ ਜਿਹੜੇ ਨੇ ਉਹ ਅੱਗੇ ਜਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਏਗਾ।
ਜੀ ਜੀ ਸਰ।
ਤਾਂ ਕਹਿੰਦੇ ਨੇ ਕਿ ਰੈਲੀ ਦੀ ਇਜਾਜ਼ਤ ਨਹੀਂ ਹੈ, ਪਰਮਿਸ਼ਨ ਨਹੀਂ ਹੈ। ਦੇਖੋ, ਇਹ ਟੂ ਵੀਲਰ ਹੈ, ਤਾਂ ਟੂ ਵੀਲਰ ਤੇ ਜਿਹੜਾ ਵਿਅਕਤੀ ਸਵਾਰ ਆ ਉਹਦੇ ਤੋਂ ਵੀ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਕੌਣ ਹੋ, ਕਿੱਥੋਂ ਆ ਰਹੇ ਹੋ, ਕਿੱਥੇ ਜਾਣਾ, ਉਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਬੱਸਾਂ, ਗੱਡੀਆਂ ਸਭ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਦੇਖੋ, ਉਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤਾਂ ਮੂੰਹ ਤੋਂ ਕੱਪੜਾ ਵੀ ਉਤਰਾਇਆ ਗਿਆ ਕਿ ਤੁਸੀਂ ਕੌਣ ਹੋ, ਤੁਹਾਡੀ ਪੜਤਾਲ ਹੈ ਜਿਹੜੀ ਉਹ ਜ਼ਰੂਰੀ ਹੈ। ਤਾਂ ਇਹ ਇਸ ਤਰ੍ਹਾਂ ਦੀ ਤਸਵੀਰ ਹੈ ਜਿਹੜੀ ਉਹ ਅੱਜ ਇੱਥੇ ਨਜ਼ਰ ਆ ਰਹੀ ਹੈ। ਇਹ ਛੇ ਫੇਸ ਦੀ ਤਸਵੀਰ ਹੈ ਜਿੱਥੇ ਮੋਹਾਲੀ ਔਰ chandigarh ਦਾ ਇਹ ਬੈਰੀਅਰ ਹੈ। ਹਰ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ। ਇਸੇ ਕਰਕੇ ਪਿੱਛੇ ਲੰਬੀਆਂ ਲਾਈਨਾਂ ਜਿਹੜੀਆਂ ਨੇ ਉਹ ਲੱਗ ਚੁੱਕੀਆਂ ਨੇ, ਲੰਬੀਆਂ ਕਤਾਰਾਂ ਮਗਰ ਨਜ਼ਰ ਆ ਰਹੀਆਂ ਨੇ। ਬੱਸ ਹੈ ਦੇਖੋ, ਹਾਲਾਂਕਿ ਸਰਕਾਰੀ ਬੱਸ ਹੈ ਯੂਟੀਬੀ ਦੀ, ਔਰ ਇਸ ਨੂੰ ਵੀ ਚੈੱਕ ਕੀਤਾ ਜਾ ਰਿਹਾ। ਦੇਖੋ, ਮੁਲਾਜ਼ਮ ਅੰਦਰ ਗਏ ਨੇ ਬੱਸ ਦੇ, ਔਰ ਅੰਦਰ ਜਾ ਕੇ ਮੁਲਾਜ਼ਮ ਜਿਹੜੇ ਨੇ ਉਹ ਚੈੱਕ ਕਰ ਰਹੇ ਨੇ ਬੱਸਾਂ ਦੇ ਅੰਦਰ ਕਿ ਕੌਣ ਲੋਕ ਨੇ, ਕਿਤੇ ਐਸਾ ਤਾਂ ਨਹੀਂ ਕਿ ਬੱਸ ਦੇ ਅੰਦਰ ਕੋਈ ਵਿਅਕਤੀ ਸਵਾਰ ਹੋ ਕੇ ਤਾਂ ਨਹੀਂ ਜਾਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਇਹ ਇਸ ਪੱਧਰ ਤੇ ਅੱਜ chandigarh ਪ੍ਰਸ਼ਾਸਨ ਹੈ ਜਿਹੜਾ ਉਹ ਸਖਤ ਨਜ਼ਰ ਆ ਰਿਹਾ। ਤਾਂ ਕਿ ਜਿਹੜੀ ਰੈਲੀ ਹੈ ਜਿਹੜੀ ਕਿਸਾਨਾਂ ਨੇ ਸਾਫ਼ ਤੌਰ ਤੇ ਕਿਹਾ ਕਿ chandigarh ਦੇ ਵਿੱਚ ਅਸੀਂ ਪ੍ਰਦਰਸ਼ਨ ਕਰਨਾ, ਤਾਂ ਬੱਸਾਂ ਦੇ ਅੰਦਰ ਤੱਕ ਜਾ ਕੇ ਜਿਹੜੀ ਹੈਗੀ ਆ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਕੌਣ ਲੋਕ ਨੇ। ਪਿੱਛੇ ਮੁਲਾਜ਼ਮ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਉਹ ਜਿਹੜੇ ਹੈ ਉਹ ਪੜਤਾਲ ਕਰ ਰਹੇ ਨੇ, ਜਾਂਚ ਕਰ ਰਹੇ ਨੇ ਕਿ ਕੌਣ-ਕੌਣ ਲੋਕ ਜਿਹੜੇ ਨੇ ਇਸ ਬੱਸ ਦੇ ਵਿੱਚ ਸਵਾਰ ਨੇ। ਔਰ ਬੇਸ਼ੱਕ ਇਸ ਸਭ ਦੇ ਵਿੱਚ ਜਿਹੜੇ ਨੌਕਰੀ ਪੇਸ਼ਾ ਲੋਕ ਨੇ ਉਹਨਾਂ ਨੂੰ ਜ਼ਰੂਰ ਅੱਜ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੇ ਇਹ ਲਾਈਟ ਪੁਆਇੰਟ ਨੇ, ਛੇ ਫੇਸ ਹੋ ਗਿਆ ਜਾਂ ਬਾਕੀ, ਇਹਨਾਂ ਤੇ ਸਧਾਰਨ ਦਿਨਾਂ ਦੇ ਵਿੱਚ ਵੀ ਜਦੋਂ ਟ੍ਰੈਫਿਕ ਆਰਾਮ ਨਾਲ ਚੱਲਦੀ ਆ ਉਦੋਂ ਵੀ ਵੱਡੇ ਜਾਮ ਆ ਜਿਹੜੇ ਉਹ ਲੱਗ ਜਾਂਦੇ ਨੇ, ਪਰ ਅੱਜ ਜਦੋਂ ਹਰ ਗੱਡੀ, ਮੋਟਰਸਾਈਕਲ, ਸਕੂਟਰ ਤੱਕ ਜਿਹੜੇ ਜਾਂਚ ਕੀਤੀ ਜਾ ਰਹੀ ਹੈ।
ਨਪਿੰਦਰ, ਜੇ ਤੁਸੀਂ ਰਾਹਗੀਰਾਂ ਨਾਲ ਗੱਲਬਾਤ ਕਰ ਪਾਓ, ਕਿਉਂਕਿ ਕੰਮਾਂ ਕਾਜਾਂ ਦੇ ਲਈ, ਜ਼ਰੂਰੀ ਕੰਮਾਂ ਕਾਜਾਂ ਦੇ ਲਈ ਲੋਕ ਨਿਕਲਦੇ ਨੇ chandigarh, ਉਹਨਾਂ ਨੇ ਪਹੁੰਚਣਾ ਹੁੰਦਾ ਹੈ, ਕਿਸੇ ਨੇ ਹਸਪਤਾਲ, ਪੀਜੀਆਈ ਜਾਣਾ ਹੁੰਦਾ ਹੈ, ਕਿਉਂਕਿ ਬੱਚਿਆਂ ਦਾ ਅੱਜ ਬੋਰਡ ਐਗਜ਼ਾਮ ਵੀ ਹੈ, ਕੀ ਕੁਝ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ?
ਦੇਖੋ, ਕੋਸ਼ਿਸ਼ ਕਰ ਲੈਂਦੇ ਆ, ਕਿਉਂਕਿ ਜਿਹੜੇ ਲੋਕ ਨੇ ਆਪਣੇ ਆਪਣੇ ਵਹੀਕਲਾਂ ਦੇ ਵਿੱਚ, ਤਾਂ ਇਹ ਇਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ ਹੈ। ਬ੍ਰਦਰ, ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ?
ਆਪਾਂ ਸਰ ਅਸੀਂ ਤਰਨ ਤਾਰਨ ਤੋਂ।
ਤਰਨ ਤਾਰਨ ਤੋਂ ਆਏ ਹੋ ਤੇ ਪਾਸਪੋਰਟ ਕੋਲੇ ਹੈ, ਕਿੱਥੇ ਜਾ ਰਹੇ ਸੀ?
ਮੈਡੀਕਲ ਹੈ ਸਰ, ਮੈਕਸ ਹਸਪੀਟਲ।
ਅੱਛਾ ਅੱਛਾ, ਤੇ ਕਿੰਨੀ ਕੁ ਦਿੱਕਤ ਆਈ? ਨਾਰਮਲੀ ਇੰਨਾ ਪਰੇਸ਼ਾਨੀ ਹੁੰਦੀ ਹੈ ਜਾਂ ਅੱਜ ਪੁੱਛਗਿੱਛ ਹੋ ਰਹੀ ਹੈ?
ਬੜੀ ਸਰ ਹੋ ਰਹੀ, ਕੋਈ ਨਹੀਂ। ਚਲੋ, ਸਾਰੇ ਤਾਂ ਸ਼ੁਰੂ ਤੋਂ ਚੈਕਿੰਗ ਹੁੰਦੀ ਆਉਂਦੀ ਹੈ ਤਰਨ ਤਾਰਨ ਜ਼ਿਲ੍ਹੇ ਤੋਂ।
ਕਿੰਨੇ ਕੁ ਥਾਵਾਂ ਤੇ ਪੁੱਛ ਪੜਤਾਲ ਹੋਈ? ਤੇ ਟਾਈਮ ਤੇ ਪਹੁੰਚ ਜਾਓਗੇ?
ਹਾਂਜੀ ਹਾਂਜੀ।
ਤਾਂ ਐਡਵਾਂਸ ਚੱਲੇ ਹੋਣੇ ਆ ਤਾਂ ਟਾਈਮ ਤੇ ਪਹੁੰਚ ਜਾਣਗੇ। ਤਾਂ ਇਹ ਜਾਂਚ ਪੜਤਾਲ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਜਿਹੜਾ ਹੈਗਾ ਸ਼ੱਕੀ ਵਿਅਕਤੀ, ਕਿਉਂਕਿ ਕਿਸਾਨ ਜਿਹੜੇ ਨੇ ਉਹ ਅੱਜ chandigarh ਦੇ ਵਿੱਚ ਪ੍ਰਦਰਸ਼ਨ ਦਾ ਐਲਾਨ ਕਰ ਚੁੱਕੇ ਨੇ, ਤਾਂ ਇਹ ਕੋਸ਼ਿਸ਼ ਹੈ ਕਿ ਉਹਨਾਂ ਨੂੰ ਰੋਕਿਆ ਜਾ ਸਕੇ। ਤਾਂ ਦੇਖੋ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਗੱਡੀਆਂ ਦੀ ਚੈਕਿੰਗ ਤਾਂ ਅਸੀਂ ਅਕਸਰ ਦੇਖਦੇ ਹਾਂ, ਪਰ ਅੱਜ ਟੂ ਵੀਲਰਾਂ ਦੀ ਚੈਕਿੰਗ ਵੀ ਆ ਕਿ ਇਹ ਜਿਹੜਾ ਸਵਾਰ ਸ਼ਖਸ ਹੈ ਟੂ ਵੀਲਰ ਤੇ, ਇਹ ਕੌਣ ਹੈ।
ਹੂੰ
ਜੇ ਮਿੱਟੀ ਤੋਂ, ਧੂੜ ਮਿੱਟੀ ਤੋਂ ਬਚਣ ਦੇ ਲਈ ਕਿਸੇ ਨੇ ਮੂੰਹ ਤੇ ਕੱਪੜਾ ਵੀ ਬੰਨਿਆ ਤਾਂ ਉਹਨੂੰ ਵੀ ਜਿਹੜਾ ਹੈਗਾ ਉਤਾਰਿਆ ਜਾ ਰਿਹਾ। ਅੱਗੇ ਦੇਖੋ, ਬੱਸ ਦੇ ਵਿੱਚ ਪ੍ਰੋਪਰ ਜਿਹੜੇ ਨੇ, ਦੇਖੋ ਇੰਸਪੈਕਟਰ ਲੈਵਲ ਦੇ ਅਧਿਕਾਰੀ ਪ੍ਰੋਪਰ ਚੈਕਿੰਗ ਕਰਨ ਦੇ ਲਈ ਮਹਿਲਾ ਸਟਾਫ ਆ ਜਿਹੜਾ, ਮਹਿਲਾ ਪੁਲਿਸ ਕਰਮੀ, ਉਹ ਇੱਥੇ ਤਾਇਨਾਤ ਕੀਤੇ ਗਏ ਨੇ, ਕਿਉਂਕਿ ਗੱਡੀਆਂ ਦੇ ਵਿੱਚ ਵੀ ਲੇਡੀਜ਼ ਨੇ ਜਾਂ ਫਿਰ ਬੱਸਾਂ ਦੇ ਵਿੱਚ ਵੀ ਜਿਹੜੀਆਂ ਲੇਡੀਜ਼ ਸਵਾਰੀਆਂ ਨੇ ਉਹ ਮੌਜੂਦ ਨੇ।
ਹੂੰ
ਤਾਂ ਐਸੇ ਦੇ ਵਿੱਚ ਪ੍ਰੋਪਰ ਜਿਹੜੀ ਹੈ ਉਹਨਾਂ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਇਹ ਸਰਕਾਰੀ ਬੱਸ ਹੈ ਜੀ ਪਨਬਸ ਦੀ, ਇਹਨੂੰ ਵੀ ਰੋਕਿਆ ਗਿਆ, ਇਹਦੀ ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾ ਰਹੀ ਹੈ।
ਜੀ ਜੀ ਨਪਿੰਦਰ, ਤੇ ਬੱਸਾਂ ਦੇ ਅੰਦਰ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਸਾਨੂੰ ਨਪਿੰਦਰ ਲਗਾਤਾਰ ਵਿਖਾਉਂਦੇ ਰਹੋ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜੇ ਹੋਏ ਨੇ ਜ਼ੀਰਕਪੁਰ chandigarh ਬਾਰਡਰ ਤੋਂ। ਉਮੇਸ਼, ਅਸੀਂ ਅੱਧਾ ਪੌਣਾ ਘੰਟਾ ਪਹਿਲੇ ਦੇਖਿਆ ਕਿ ਕਿਸ ਤਰੀਕੇ ਨਾਲ ਇੱਕ ਤੋਂ ਡੇਢ ਘੰਟੇ ਦਾ ਲੰਬਾ ਜਾਮ ਇੱਥੇ ਵੇਖਣ ਨੂੰ ਮਿਲਿਆ ਸੀ, ਹੁਣ ਕੀ ਕੁਝ ਸਥਿਤੀ?
ਜੀ ਬਿਲਕੁਲ, ਤਸਵੀਰਾਂ ਜੇ ਮੈਂ ਕਹਾਂ ਤੁਹਾਨੂੰ ਕਿ ਜ਼ੀਰਕਪੁਰ ਤੋਂ ਜਿਹੜਾ ਟ੍ਰੈਫਿਕ, ਅੰਬਾਲੇ ਤੋਂ ਜਿਹੜਾ ਟ੍ਰੈਫਿਕ chandigarh ਐਂਟਰ ਕਰਦਾ ਹੈ, ਔਰ ਇਹ ਤਸਵੀਰਾਂ ਤੁਸੀਂ ਪਿਛਲੇ ਆਪਾਂ ਇੱਕ ਡੇਢ ਘੰਟੇ ਤੋਂ ਦੇਖ ਰਹੇ ਹਾਂ, ਕਿਉਂਕਿ ਹਰੇਕ ਚੀਜ਼ ਨੂੰ ਚੈੱਕ ਕਰਕੇ ਪ੍ਰੋਪਰ ਵੈਰੀਫਾਈ ਕਰਕੇ ਭੇਜਿਆ ਜਾ ਰਿਹਾ ਹੈ। ਔਰ chandigarh ਪੁਲਿਸ ਦੇ ਜੇ ਬੰਦੋਬਸਤ ਦੀ ਗੱਲ ਕਰੀਏ ਤਾਂ ਕਾਫੀ ਪੁਖਤਾ ਬੰਦੋਬਸਤ ਨੇ, ਕਿਉਂਕਿ ਕਿਸਾਨਾਂ ਨੂੰ chandigarh ਐਂਟਰ ਨਹੀਂ ਕਰਨ ਦੇਣਾ। ਤਾਂ ਇਹ ਬਿਲਕੁਲ chandigarh ਦਾ ਬਾਰਡਰ ਹੈ ਜਿੱਥੋਂ chandigarh ਸ਼ੁਰੂ ਹੁੰਦਾ ਹੈ, ਚਾਹੇ ਬੱਸਾਂ ਦੀ ਚੈਕਿੰਗ ਹੋਏ, ਪ੍ਰਾਈਵੇਟ ਵਹੀਕਲਸ ਦੀ ਚੈਕਿੰਗ ਹੋਏ, ਪ੍ਰੋਪਰ ਇੱਕ ਜਿੱਦਾਂ ਜਿੱਦਾਂ ਤੁਸੀਂ ਪੁਲਿਸ ਵਾਲਿਆਂ ਨੂੰ ਦੇਖਿਆ ਕਿ ਬੱਸ ਤੇ ਚੜ੍ਹ ਕੇ ਦੇਖਿਆ ਕੋਈ ਹੈ ਤਾਂ ਨਹੀਂ, ਐਦਾਂ ਹੀ ਚੈਕਿੰਗ ਕਰਕੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ। ਔਰ ਸਾਰੇ chandigarh ਦੇ ਨਾਕਿਆਂ ਤੇ, ਇਹ ਸਾਰੇ chandigarh ਦੇ ਨਾਕਿਆਂ ਤੇ ਸਾਰੀ ਬੈਰੀਕੇਡਿੰਗ, chandigarh ਦੇ ਬਾਰਡਰ ਹੈ ਜਿਹੜੇ ਪੰਜਾਬ ਨੂੰ ਲੱਗਦੇ ਆ, ਐਂਟਰੀ ਪੁਆਇੰਟ ਜਿਹੜੇ chandigarh ਤੇ, ਉੱਥੇ ਸਾਰਾ ਇਦਾਂ ਦਾ ਹੀ ਮਾਹੌਲ ਆਏਗਾ ਕਿ ਵੈਰੀਫਾਈ ਕਰਕੇ ਚੈੱਕ ਕਰਕੇ ਭੇਜਿਆ ਜਾ ਰਿਹਾ। ਲੰਬੀ ਕਤਾਰਾਂ ਨੇ, ਜਾਮ ਪਿਛਲੇ ਇੱਕ ਡੇਢ ਘੰਟੇ ਤੋਂ ਹੈ ਔਰ ਰੁਕ ਰੁਕ ਕੇ ਚੱਲ ਰਿਹਾ ਹੈ, ਯਾਨੀ ਕਿ ਚੱਲ ਜ਼ਰੂਰ ਰਿਹਾ ਹੈ ਲੇਕਿਨ ਸਮਾਂ ਲੱਗ ਰਿਹਾ ਹੈ, ਕਿਉਂਕਿ ਬੈਰੀਕੇਡਿੰਗ ਨੇ, ਚੈਕਿੰਗ ਹੈ ਪ੍ਰੋਪਰ। ਮੋਟਰ ਵਾਹੀਕਲ ਤੁਸੀਂ ਦੇਖੋ, ਬਾਈਕਰ ਨੇ ਖੜੇ ਨੇ ਇੱਥੇ, ਇੱਥੇ ਵੀ ਪੁਲਿਸ ਨੇ, ਕਿਉਂਕਿ ਜਿੰਨੇ ਵੀ ਰੋਡ ਸਲਿੱਪ ਰੋਡ ਹੈ ਕੁਛ ਹੈ, ਉੱਥੇ ਵੀ ਚਾਹੇ ਆਟੋ ਹੋਏ ਕੁਛ ਹੋਏ, ਸਭ ਨੂੰ ਚੈੱਕ ਕਰਨ ਤੋਂ ਬਾਅਦ ਹੀ ਅੱਗੇ ਭੇਜਿਆ ਜਾ ਰਿਹਾ ਹੈ। ਔਰ ਇਸ ਇਦਾਂ ਦੀ ਸਥਿਤੀ ਅੱਜ ਰਹਿ ਸਕਦੀ ਹੈ ਕਿਉਂਕਿ ਕਿਸਾਨਾਂ ਦਾ ਪ੍ਰੋਟੈਸਟ ਦਾ ਐਲਾਨ ਹੈ। ਹਾਲਾਂਕਿ ਸਵੇਰ ਤੋਂ ਇੱਥੇ ਕੋਈ ਕਿਸਾਨ ਜਥੇਬੰਦੀ ਜਾਂ ਕੋਈ ਟਰੈਕਟਰ ਜਾਂ ਕੋਈ ਕਿਸਾਨਾਂ ਤੋਂ ਰਿਲੇਟਡ ਕੋਈ ਹਲੇ ਕੋਈ ਇੱਥੇ ਕਿਸਾਨ ਨਜ਼ਰ ਨਹੀਂ ਆਇਆ, ਕਿਉਂਕਿ ਪਿੱਛੇ ਹੀ ਜਿਹੜੇ ਪੰਜਾਬ ਤੋਂ ਆ ਰਹੇ ਸੀਗੇ ਉਹਨਾਂ ਨੂੰ ਰੋਕਿਆ ਗਿਆ ਕਈ ਐਂਟਰੀ ਪੁਆਇੰਟਾਂ ਤੇ। ਲੇਕਿਨ chandigarh ਪੁਲਿਸ ਨੇ ਬੰਦੋਬਸਤ ਕੀਤੇ ਹੋਏ ਨੇ ਪੁਖਤਾ। ਜਿੱਦਾਂ ਬੱਸ ਦੀ ਮੈਂ ਗੱਲ ਕਰਾਂ, ਇੱਕ ਤਸਵੀਰ ਦਿਖਾਵਾਂਗਾ ਇੱਥੇ, ਜਿੱਦਾਂ ਪੁਲਿਸ chandigarh ਪੁਲਿਸ ਦਾ ਜਵਾਨ ਬੱਸ ਵਿੱਚ ਚੜ੍ਹਿਆ, ਹਰਿਆਣਾ ਰੋਡਵੇਜ਼ ਦੀ ਜਿਹੜੀ ਬੱਸ ਹੈ, ਦੇਖ ਕੇ ਚੈੱਕ ਕਰਕੇ ਕਿ ਸਵਾਰੀਆਂ ਨੇ ਜਾਂ ਕੋਈ ਹੋਰ ਹੈ। ਐਦਾਂ ਦਾ ਹੀ ਹਰ ਨਾਕੇ ਤੇ, ਹਰ ਬੈਰੀਕੇਡਿੰਗ ਤੇ chandigarh ਦੇ ਜਿਹੜੇ ਐਂਟਰੀ ਪੁਆਇੰਟ ਨੇ, ਇੱਥੇ ਤਸਵੀਰਾਂ ਨਜ਼ਰ ਆਣਗੀਆਂ। ਔਰ ਜੇ ਆਪਾਂ ਗੱਲ ਕਰੀਏ, कहां से कहां से आ रहे हो आप?
हाँ जी, जीरकपुर से।
कहां से आ रहे हो? कितना देर लगी?
लग गई बीस मिनट जी।
बीस पच्चीस ਮਿੰਟ।
हाँ जी।
ਜ਼ੀਰਕਪੁਰ ਤੋਂ ਆ ਰਹੇ ਹਾਂ, ਲੇਕਿਨ ਇੱਥੇ ਪਹੁੰਚਣ ਤੱਕ ਅੱਧਾ ਅੱਧਾ ਘੰਟਾ ਲੱਗ ਰਿਹਾ ਹੈ, ਕਿਉਂਕਿ ਅੱਜ ਦਾ ਜਾਮ ਦੀ ਜਿਹੜੀ ਸਥਿਤੀ ਹੈ ਉਹ ਬਣੀ ਰਹੇਗੀ। ਇੱਕ ਮੈਂ ਹੋਰ ਤਸਵੀਰ ਕੋਨੇ ਦੀ ਦਿਖਾਊਂਗਾ, ਇੱਥੇ ਕੋਨੇ ਤੋਂ ਨਜ਼ਰ ਆ ਰਹੇ ਹੋ ਤੁਹਾਨੂੰ ਹੈਲਮਟਸ ਦਾ ਇੱਕ ਤੁਹਾਨੂੰ, ਕਿਉਂਕਿ ਟੂ ਜਿਹੜੇ ਟੂ ਵੀਲਰਸ ਨੇ, ਤੁਸੀਂ ਜੇ ਜ਼ੂਮ ਕਰਕੇ ਮੈਂ ਕਹਾਂਗਾ ਦਿਖਾਓ ਕਿ ਇੱਕ ਤਸਵੀਰ ਬਹੁਤ ਹੀ ਅਲੱਗ ਹੈ। ਉਹ ਲਾਸਟ ਕੋਨਾ ਜਿੱਥੋਂ ਪੁਲ ਤੋਂ ਜਦੋਂ chandigarh ਸ਼ੁਰੂ ਹੁੰਦਾ ਹੈ, ਤੇ ਇਹ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ। ਜਾਮ ਦੀ ਸਥਿਤੀ ਬਣੀ ਹੋਈ ਹੈ, ਪੌਣਾ ਪੌਣਾ ਘੰਟਾ, ਅੱਧਾ ਅੱਧਾ ਪੌਣਾ ਘੰਟਾ ਲੱਗ ਰਿਹਾ ਹੈ ਲੋਕਾਂ ਨੂੰ chandigarh ਐਂਟਰ ਕਰਨ ਚ, ਲੇਕਿਨ ਖੁੱਲ ਰਸਤਾ ਚੱਲਦਾ ਪਿਆ, ਲੇਕਿਨ ਜਾਮ ਦੀ ਸਥਿਤੀ ਬਣੀ ਹੋਈ ਹੈ। ਔਰ ਆਪਾਂ ਜਿੱਦਾਂ ਕਿ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਵੀ ਸੀ, ਸਥਿਤੀ ਦਾ ਜਾਇਜ਼ਾ ਲੈ ਰਹੇ ਸੀਗੇ ਤਮਾਮ, ਔਰ ਕਿਸਾਨਾਂ ਦਾ ਕੋਈ ਹੱਲੇ ਤੱਕ ਇੱਥੇ ਕੋਈ ਜਥੇਬੰਦੀ ਜਾਂ ਕੋਈ ਕਿਸਾਨ ਨਜ਼ਰ ਨਹੀਂ ਆਏਗਾ, ਕਿਉਂਕਿ chandigarh ਪੁਲਿਸ ਦਾ ਸਾਫ਼ ਇਹ ਹਿਦਾਇਤ ਹੈ ਕਿ ਐਂਟਰ chandigarh ਵਿੱਚ ਕਰਨ ਨਹੀਂ ਦਿੱਤਾ ਜਾਏਗਾ ਕਿਸਾਨਾਂ ਨੂੰ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਟੂ ਬਾਈਕਰਸ ਨੇ ਜਿਹੜੇ ਟੂ ਵੀਲਰਸ ਨੇ, ਉਹ ਫੋਰ ਵੀਲਰਸ ਨੇ, ਬੱਸਾਂ ਜਿਹੜੀਆਂ, ਹੋਰ ਪ੍ਰਾਈਵੇਟ ਵਹੀਕਲਸ ਨੇ, ਨੌਕਰੀ ਪੇਸ਼ਾ ਲੋਕ ਨੇ, ਕੰਮਕਾਜ ਨੇ, ਸਟੂਡੈਂਟਸ ਨੇ, ਪਹਿਲਾਂ ਵੀ ਆਪਾਂ ਗੱਲ ਕੀਤੀ ਹੈ। ਲੇਕਿਨ ਪਰੇਸ਼ਾਨੀ ਦਾ ਸਾਹਮਣਾ ਤਾਂ ਲੋਕਾਂ ਨੂੰ, ਆਮ ਲੋਕਾਂ ਨੂੰ ਕਰਨਾ ਪੈ ਹੀ ਪੈ ਹੀ ਰਿਹਾ ਹੈ। ਔਰ ਇਦਾਂ ਦੀ ਜਦੋਂ ਵੀ ਕੰਡੀਸ਼ਨ ਹੁੰਦੀ ਹੈ chandigarh 'ਚ, ਕੋਈ ਇਦਾਂ ਦਾ ਪ੍ਰੋਟੈਸਟ ਦਾ ਕੁਝ ਹੈ, ਤਾਂ ਇਹ ਸਥਿਤੀ ਬਣਦੀ ਹੈ, ਇਹ ਤਸਵੀਰ ਬਣਦੀ ਹੈ ਔਰ ਲੋਕਾਂ ਨੂੰ ਪਰੇਸ਼ਾਨੀਆਂ ਝੇਲਣੀਆਂ ਪੈਂਦੀਆਂ ਨੇ।